क्या बात है यार, ਸ਼ੇਰ ਦੇਖਣੇ ਤੇ ਆਏ ਥੇ, ਅਬ ਕਿਉਂ ਡਰ ਰਹੇ ਹੋ? ਸ਼ੇਰ ਹੀ ਤਾਂ ਦੇਖਣਾ ਥਾ। ਓਵੇ ਲਵਾਈਆਂ ਦੌੜਾਂ ਕਿ ਇਕੱਲੇ ਨੇ, ਸੱਚਾ ਹੀ ਆਂਦੇ ਸ਼ੇਰ, ਇਹਨੂੰ ਆਂਦੇ ਸ਼ੇਰ। ਓ ਓ ਭਾਈ ਹੁਣ ਕੀ ਕਰੇ? ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Navghuman। ਬੜੀ ਡਿਮਾਂਡ ਆਉਂਦੀ ਸਾਰਿਆਂ ਦੀ ਕਿ ਜਿਹੜੀ ਸ਼ੇਰ ਵਾਲੀ ਵੀਡੀਓ ਆ ਉਹਦੇ ਫੁੱਲ ਵਲੌਗ ਲੈ ਕੇ ਆਓ। ਵਲੌਗ ਦੇ ਵਿੱਚ ਇੰਨੀ ਡਿਸਕਸ਼ਨ ਤੇ ਹੋ ਨਹੀਂ ਸਕੀ ਕਿ ਜਿਹੜਾ ਅਸੀਂ ਵਲੌਗ ਬਣਾ ਲਈਏ, ਪਰ ਇਹ ਹੈ ਕਿ ਜਿਹੜੀਆਂ ਕਲਿੱਪਸ ਨੇ ਉਹ ਜੋੜ ਕੇ ਤੁਹਾਨੂੰ ਜੋ ਉਸ ਟਾਈਮ ਦੀ ਸਾਡੇ ਨਾਲ ਹੋਈ ਸਾਰੀ ਹੱਡ ਬੀਤੀ ਮੈਂ ਤੇ ਮੇਰਾ ਫਰੈਂਡ ਹਰਜਿੰਦਰ ਦੱਸਣਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇਹ ਵੀਰ ਯੂਪੀ ਤੋਂ ਆ, ਮੈਂ ਇਹਨਾਂ ਦੇ ਕੋਲ ਆਇਆ ਸੀ। ਇਹਨਾਂ ਨੇ ਸਾਰਾ ਜਿਹੜਾ ਆ ਪ੍ਰੋਗਰਾਮ ਬਣਾਇਆ ਆ ਕਿ ਅਸੀਂ ਕਿੱਦਾਂ ਸ਼ੇਰ ਵੇਖਣ ਗਏ।
ਸਾਡੇ ਲਾਗੇ ਇੱਥੇ ਪਿਲੀਭੀਤ ਟਾਈਗਰ ਰਿਜ਼ਰਵ ਹੈਗਾ ਆ, ਇੱਥੇ ਕਹ ਲਓ ਕਿ ਆਲਮੋਸਟ
ਐਦਾਂ ਬੈਠਿਆਂ ਬੈਠਿਆਂ ਹੀ ਸਾਰਿਆਂ ਦਾ ਪ੍ਰੋਗਰਾਮ ਬਣ ਗਿਆ ਸੀ ਤੇ ਮੈਂ ਥੋੜਾ ਜਿਹਾ ਦੂਰ ਆ। ਹਰਜਿੰਦਰ ਭਾ ਨੇ ਲਾਇਆ ਸਾਨੂੰ ਫੋਨ ਕਿ ਆਇਓ ਸ਼ੇਰ ਵੇਖਣ ਚੱਲੀਏ। ਅਸੀਂ ਪਿਛਲੇ ਵਾਰ ਸਾਲ ਵੀ ਗਏ ਹਾਂ, ਇਹ ਪੀਲੀ ਕੀ ਨਾਂ ਆ, Pilibhit tiger.
Pilibhit tiger reserve.
ਪਿਛਲੇ ਸਾਲ ਵੀ ਅਸੀਂ ਗਏ ਹਾਂ, ਸਾਨੂੰ ਕਹਿੰਦੇ ਕਿ ਆਇਓ ਤੁਹਾਨੂੰ ਸ਼ੇਰ ਵਿਖਾ ਕੇ ਲਿਆਈਏ, ਤੇ ਪਰ ਅਸੀਂ ਸਾਰੀ ਦਿਹਾੜੀ ਘੁੰਮਦੇ ਰਹੇ ਪਰ ਸ਼ੇਰ ਨਹੀਂ ਦਿਖਿਆ। ਪਿਛਲੀ ਵਾਰੀ ਆਪਾਂ ਨੂੰ ਮਗਰਮੱਛ ਦੂਜਾ ਪਾ ਮਗਰਮੱਛ ਤੇ ਕਾਲਾ ਭਾਲੂ ਉਹ ਸਾਨੂੰ ਦਿਖਿਆ।
ਆਪਾਂ ਮਗਰਮੱਛ ਹੀ ਭਾਲੂ ਦਿਖੇ ਸੀ, ਕਾਲਾ ਭਾਲੂ ਦਿਖਿਆ ਸੀ।
ਜਦੋਂ ਕਾਲਾ ਭਾਲੂ ਹੀ ਵੇਖਿਆ ਇਹ ਸਾਨੂੰ ਕਹਿੰਦੇ ਜੀ ਇਹ ਕਿਸੇ ਨੂੰ ਨਹੀਂ ਦਿਖਦਾ ਜਿਹੜਾ ਤੁਹਾਨੂੰ ਦਿਖ ਗਿਆ। ਤੇ ਫਿਰ ਇਸੇ ਤਰ੍ਹਾਂ ਹੀ ਐਰਕੀ ਸਾਡੀ ਸਲਾਹ, ਮੈਂ ਤੇ ਮੇਰਾ ਪਹਿਲਾਂ ਤੇ ਮਨ ਨਹੀਂ ਸੀ, ਫਿਰ ਮੈਂ ਕਿਹਾ ਕਿ ਨਹੀਂ ਕੀ ਪਤਾ ਹੁੰਦਾ ਐਰਕੀ ਸ਼ੇਰ ਦੇਖੀ ਜਾਵੇ। ਤੇ ਫਿਰ ਉਦੋਂ ਬਾਅਦ ਅਸੀਂ ਗਏ ਸ਼ੇਰ ਵੇਖਣਾ ਆ, ਤੇ ਪਹਿਲਾਂ ਤਾਂ ਅਸੀਂ ਸੱਤ ਸੱਤ ਜਣੇ ਗਏ, ਇਹਨਾਂ ਦਾ ਕੋਈ ਵਿਚਾਰ ਨਹੀਂ ਹੈਗਾ। ਜੇ ਇਹ ਸਾਡੇ ਨਾਲ ਨਾ ਜਾਂਦੇ ਫਿਰ ਨਹੀਂ ਸਾਨੂੰ ਸ਼ੇਰ ਦੇਖਣਾ।
ਅਸੀਂ ਦੂਜੀ ਗੱਡੀ ਦੇ ਵਿੱਚ ਆਏ ਹਾਂ।
ਇਹਨਾਂ ਨੇ ਅਸੀਂ ਸੱਤ ਜਣੇ ਉੱਥੋਂ ਅਸੀਂ ਨਿਕਲੇ ਆ ਤੇ ਇਹ ਸਾਡੇ ਤੋਂ ਤੁਸੀਂ ਮੇਰੇ ਸਾਹ ਅੱਧਾ ਘੰਟਾ ਮਗਰੋਂ ਨਿਕਲੇ ਨਾ, ਅੱਧਾ ਘੰਟਾ ਹੀ ਮਗਰੋਂ ਸਾਡੇ ਨਿਕਲੇ।
ਹਾਂ, ਅੱਧਾ ਘੰਟਾ ਮਗਰੋਂ ਨਿਕਲੇ ਤੁਹਾਡੇ।
ਤੇ ਚਲੋ ਅਸੀਂ ਵੇਖਦੇ ਗਏ, ਜਿਹੜੇ ਨਿੱਕੇ ਮੋਟੇ ਜਾਨਵਰ ਸੀ ਉਹ ਦਿਖਦੇ ਸੀ। ਉਹ ਜਿਹੜਾ ਗਾ ਜਿਹੜਾ ਮਤਲਬ ਕਿ ਗੱਡੀ ਚਲਾਉਂਦਾ ਨਾਲ ਉਹਦੇ ਗਾਰਡ ਕਹਿੰਦੇ ਨਾ, ਗਾਈਡ ਗਾਈਡ ਹੀ, ਤੇ ਉਹਨੂੰ ਆਖਿਆ ਕਿ ਉਹ ਨਾ ਘੜੀ ਮੁੜੀ ਸਾਨੂੰ ਵਿਖਾਵੇ ਕਿ ਆਹ ਵੇਖੋ ਭਾਜੀ ਇੱਥੇ ਸ਼ੇਰ ਆ ਗਿਆ ਸੀ, ਆਹ ਵੇਖੋ ਇੱਥੇ ਸ਼ੇਰ ਦੇ ਪੈਰ ਨੇ, ਇੱਥੇ ਕੁਝ ਆ।
ਗਾਈਡ ਗਾਈਡ ਹਾਂ,
ਤੇ ਪਰ ਅਸੀਂ ਮੈਂ ਉਹਨੂੰ ਪਿੱਛੋਂ ਇੱਕੋ ਗੱਲ ਹੀ ਕਹਿਣਾ ਹਾਂ, ਉਹ ਮੈਂ ਕਿਹਾ ਸ਼ੇਰ ਇੱਥੇ ਹੈ ਨਹੀਂ, ਤੂੰ ਬਸ ਫਸਾਉਣ ਹੀ ਦਿਆਂ ਆ, ਜਿੱਦਾਂ ਪਿਛਲੀ ਵਾਰੀ ਸਾਡੇ ਮਨ 'ਚ ਚਾਹ ਦੀ ਕਿ ਸ਼ੇਰ ਉੱਥੇ ਹੈਗਾ ਆ, ਅਸੀਂ ਫੇਰ ਵੇਖਣਾ ਏ, ਇਸੇ ਤਰ੍ਹਾਂ ਤੂੰ ਇਹਨਾਂ ਨੂੰ ਦਿਆਂ ਕਰਨ ਕਿ ਸ਼ੇਰ ਇਹ ਵੇਖਣਾ ਦੂਜਾ ਆਪਣਾ ਆਉਣ ਇੱਥੇ ਗਾਂ। ਪਰ ਮੁੜ ਕੇ ਕਰਦੇ ਕਰਦੇ ਇਹ ਸਾਡੇ ਮਗਰ ਹੀ, ਤੇ ਆਪਾਂ ਮੁੜ ਕੇ ਨਿਕਲ ਕੇ ਸਾਰਾ ਅਸੀਂ ਅੱਧਾ ਘੰਟਾ ਅੱਗੇ ਹਾਂ ਸਾਰਿਆਂ ਨਾਲੋਂ। ਚਲੋ ਨਿੱਕੇ ਮੋਟੇ ਜਿਸ ਤਰ੍ਹਾਂ ਆਪਣਾ ਦਿਖੇ ਜਾਨਵਰ ਤੇ ਉਹ ਵੇਖ ਕੇ ਫਿਰ ਅਸੀਂ ਚੱਲ ਗਏ, ਉਹਦਾ ਕੀ ਨਾਂ ਬੀਚ ਦਾ, ਚੂਕਾ ਬੀਚ ਤੇ।
ਚੂਕਾ ਬੀਚ, ਜਦੋਂ ਤੁਹਾਨੂੰ ਉੱਥੇ ਨੈਟਵਰਕ ਆਇਆ, ਜੰਗਲ ਦੇ ਵਿੱਚ ਨੈਟਵਰਕ ਨਹੀਂ ਆ।
ਹਾਂ ਉੱਥੇ ਕਿਉਂਕਿ ਜੰਗਲ ਦੇ ਵਿੱਚ ਨੈਟਵਰਕ ਨਹੀਂ ਆਉਂਦਾ, ਤੇ ਇਹ ਸਾਡੇ ਪਿੱਛੇ ਹੀ ਇਹਨਾਂ ਨੂੰ ਸ਼ੇਰ ਦਿਖ ਗਿਆ ਸੀ। ਇਹਦੇ ਉਹ ਜਦੋਂ ਅਸੀਂ ਉੱਥੇ ਚੂਕਾ ਬੀਚ ਤੇ ਉਤਰੇ ਆ ਨਾ ਜਾ ਕੇ, ਤੇ ਸਾਨੂੰ ਉਸੇ ਵੇਲੇ ਉਹ ਕਹਿੰਦਾ ਇਹ ਨਾ ਸ਼ੇਰ ਫਲਾਣੇ ਥਾਂ ਹੈਗਾ ਜੇ, WhatsApp ਤੇ ਗਰੁੱਪ, ਉਹਨਾਂ ਨੇ ਗਰੁੱਪ ਦੇ ਵਿੱਚ ਭੇਜਿਆ।
ਹਾਂ ਹਾਂ, ਉਹਨਾਂ ਗਰੁੱਪ WhatsApp ਤੇ ਗਰੁੱਪ ਹੈ ਨਾ, ਉਹਨਾਂ ਨੂੰ ਆ ਜਾਂਦਾ ਆ।
ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਇਹਦਾ ਘਰ ਮੁੰਡਾ ਬੈਠਾ ਜੇ ਤੇ ਉਹ ਇਹਨੂੰ ਮੈਸੇਜ ਘੱਲਣ ਦਿਆ ਨਾ ਕਿ ਦਵਾ ਦਾ ਪਾਪਾ ਵਿਹਲਾ ਹੋ ਗਿਆ ਆ ਜਾਵੇ। ਤੇ ਅਸੀਂ ਆ ਸ਼ੇਰ ਸ਼ੂਰ ਨਹੀਂ ਜੇ ਕਿਤੇ ਵੀ ਹੈਗਾ। ਅਸੀਂ ਮੈਂ ਭਾਜੀ ਹੁਣੇ ਨਾਲ ਹੀ ਉਹ ਵੀ ਕਹਿਣ ਮੈਨੂੰ, ਪਰ ਮੈਂ ਕਿਹਾ ਨਾ ਸ਼ੇਰ ਹੈ ਹੀ ਨਹੀਂ ਜੇ, ਇਹ ਝੂਠ ਮਾਰਦਾ।
ਉਧਰੋਂ ਫਿਰ
ਮੁੜ ਕੇ ਅਸੀਂ ਉੱਥੇ ਚਲ ਗਏ।
ਉਧਰ ਕਾਲ ਕੀਤੀ ਮੈਂ ਫਿਰ ਭਾਈ ਨੂੰ।
ਉਹ ਹਾਂ ਨਾ ਨਾ ਤੁਹਾਡੀ ਕੋਲ ਬਾਅਦ ਚ ਆਈ ਆ।
ਹਾਂ
ਅਸੀਂ ਫਿਰ ਦੂਜੇ ਚਲ ਗਏ ਥੱਲੇ। ਜਦੋਂ ਗਏ ਥੱਲੇ ਉੱਥੇ ਜਿਹੜੀ ਹੱਟ ਬਣੀ ਆ ਥੱਲੜੇ ਪਾਸੇ ਚੂਕਾ ਬੀਚ ਦੇ ਉੱਤੇ, ਤੇ ਉਸ ਤੋਂ ਬਾਅਦ ਅਸੀਂ ਤਾਂ ਆਣ ਕੇ ਤੇ ਫੇਰ ਦੂਜਾ ਫੇਰ ਉਹਨੇ ਸਾਨੂੰ ਕਿਹਾ ਆ ਗਾਰਡ ਨੇ, ਕਹਿੰਦਾ ਸ਼ੇਰ ਹਾਲੇ ਵੀ ਉੱਥੇ ਆ, ਪਰ ਤੁਹਾਡੀ ਕਿਸਮਤ ਹੋ ਸਕਦਾ ਤੁਸੀਂ ਜਿੰਨੇ ਚਿਰ ਨੂੰ ਪਹੁੰਚੋ ਓਨੇ ਚਿਰ ਨੂੰ ਚੱਲ ਜੇ।
ਠੀਕ ਆ, ਉਹ ਚੂਕਾ ਬੀਚ ਹੈਗੀ ਆ ਜਿਹੜੀ ਵਾਟਰ ਆਰਟ ਹੈਗੀ ਆ।
ਮੈਂ ਆਖਿਆ ਮੈਂ ਸਾਡੀ ਕਿਸਮਤ ਏਦਾਂ ਦੀ ਆ ਕਿ ਅਸੀਂ ਜਿੰਨੇ ਚਿਰ ਨੂੰ ਪਹੁੰਚੇ ਸ਼ੇਰ ਸੱਚੀ ਚੱਲ ਜਾਣਾ ਜੇ। ਪਰ ਮੁੜ ਕੇ ਜਦੋਂ ਅਸੀਂ ਉੱਥੋਂ ਨਿਕਲੇ ਆ ਤੇ ਥੱਲੇ ਤਾਂ ਆਏ ਆ, ਫਿਰ ਤੁਹਾਡੀ ਰੇਂਜ ਆਈ ਆ। ਅਸੀਂ ਉਹਨੇ ਜਦੋਂ ਪਕੌੜੇ ਚਾਹ ਤੇ ਨਾਲ ਮੈਗੀ ਮੁਗੀ ਕਰਾ ਲਈ।
ਠੀਕ ਆ,
ਜਦੋਂ ਫੋਨ ਆਇਆ ਰਜਿੰਦਰ ਭਾਣਾ ਦਾ ਸਾਨੂੰ, ਕਹਿੰਦੇ ਕਿ ਸ਼ੇਰ ਹਾਲੇ ਵੀ ਹੈਗਾ। ਫਿਰ ਅਸੀਂ ਦਵਾ ਦਾ ਪਕੌੜੇ ਪਕੌੜੇ ਹੀ ਸਾਰੇ ਪੈਕ ਕਰਾ ਲਏ ਸੀ ਪਹਿਲਾਂ ਅਸੀਂ ਟੇਬਲ ਤੇ ਰਖਾਏ, ਦਵਾ ਦਾ ਪੈਕ ਕੀਤੇ ਫਿਰ ਅਸੀਂ ਪਕੌੜੇ।
ਤੁਸੀਂ ਆ ਕੇ ਸਾਨੂੰ ਤਾਂ ਵੀ ਨਹੀਂ ਦਿੱਤੇ,
ਤੁਹਾਨੂੰ ਕੀ ਦੇਣੇ, ਅਸੀਂ ਤੇ ਆਪ ਖਾ ਲਏ ਸਾਰੇ ਉਦੋਂ। ਫਿਰ ਮੈਗੀ ਮੈਗੀ ਰਾਹ ਚ ਆਉਂਦਿਆਂ ਹੀ ਉੱਥੇ ਹਿੱਲਦੇ ਹਿੱਲਦੇ ਜਾਂਦੀ ਰਹੀ।
ਰਾਹ ਚ ਆਉਂਦੇ ਆ
ਜਦੋਂ ਅਸੀਂ ਗਏ ਨਾ ਤੇ ਘੱਟਾ ਬੜਾ ਉੱਡਦਾ ਸੀ, ਤਾਂ ਵਿੱਚ ਕਲਿੱਪ ਆਉਣਗੀਆਂ ਵਿੱਚ, ਤੇ ਉਹ ਘੱਟਾ ਬੜਾ ਉੱਡਦਾ ਸੀ, ਉਹਨੂੰ ਹੌਲੀ ਖੜ ਹੌਲੀ ਖੜ ਘੱਟਾ ਪੈਣ ਦਿਆ। ਤੇ ਜਦੋਂ ਸਾਨੂੰ ਪਤਾ ਲੱਗਾ ਕਿ ਦਵਾ ਦੇ ਆ ਜਾਣ ਦੇ ਤੂੰ ਕੋਈ ਨਾ ਘੱਟਿਓ ਘੱਟੀ ਹੁੰਦੇ
ਹੁਣ ਤੇ ਜਿੰਨਾ ਮਰਜ਼ੀ ਅਸੀਂ ਤੇ ਜਿੰਨਾ ਮਰਜ਼ੀ ਘੱਟਾ ਖਾ ਲਾਂਗੇ ਹੁਣ।
ਘੱਟਾ ਖਾਣਾ, ਸ਼ੇਰ ਅਸੀਂ ਵੇਖਣਾ ਆ ਅੱਜ। ਚਲੋ ਉੱਥੇ ਗਏ ਅਸੀਂ, ਸਾਰੇ ਨਾਲੋਂ ਮਗਰੋਂ ਗਏ। ਤੇ ਉਹ ਹੁੰਦੀ ਨਹੀਂ ਆ ਕਈ ਵਾਰੀ ਲੰਗਰ ਦੇ ਵਿੱਚ ਪੰਗਤ ਲੱਗੀ ਹੁੰਦੀ ਆ ਤੇ ਸਾਰੇ ਅੱਗੇ ਬੈਠੇ ਹੁੰਦੇ ਤੇ ਕਈ ਵਾਰੀ ਬਾਬੇ ਆਣ ਕੇ ਮਗਰੋਂ ਸ਼ੁਰੂ ਕਰਦੇ, ਉਹ ਕੰਮ ਸਾਡੇ ਨਾਲ ਬਣਿਆ ਉੱਥੇ। ਇਹ ਸਾਡੇ ਤੋਂ ਪਹਿਲਾਂ ਪਹੁੰਚੇ ਸੀ ਉੱਥੇ। ਇਹ ਚਲੋ ਸ਼ੇਰ ਵੇਖਣ ਦਾ ਬੜੀ ਉੱਥੇ ਮੇਰੇ ਹਿਸਾਬ ਦੇ ਨਾਲ ਪੰਦਰਾਂ ਸੋਲਾਂ ਗੱਡੀਆਂ ਹੋਣੀਆਂ ਨਾ ਉੱਥੇ ਗੱਡੀਆਂ ਸਫਾਰੀ ਜਿਹੜੀਆਂ ਲੱਗੀਆਂ ਸੀ।
ਪੰਦਰਾਂ ਤੋਂ ਸੋਲਾਂ ਸਫਾਰੀ ਹੋ ਗਈਆਂ ਸੀ।
ਅਸੀਂ ਸਾਰਿਆਂ ਨਾਲੋਂ ਪਿੱਛੇ, ਸ਼ੇਰ ਸਾਰਿਆਂ ਨਾਲੋਂ ਅੱਗੇ। ਅਸੀਂ ਆਖੀਏ ਕਿ ਯਾਰ ਅਸੀਂ ਆਏ ਵੀ ਆ, ਸ਼ੇਰ ਤੇ ਦਿਖਣਾ ਹੀ ਨਹੀਂ ਆ। ਇਹ ਸਾਨੂੰ ਬਥੇਰਾ ਆਖਣਾ, ਮੇਰਾ ਜੀ ਕਰੇ ਕਿ ਕਈ ਵਾਰੀ ਤੇ ਉੱਤਰ ਕੇ ਚੱਲ ਜਾਂ ਤੇ ਅੱਗੇ ਚੱਲ ਜਾਂ, ਜਾ ਕੇ ਵੇਖ ਆਵਾਂ ਮੈਂ। ਪਰ ਮੁੜ ਕੇ ਉਹ ਆਖਣੀ ਕਿ ਉਤਰਨਾ ਨਹੀਂ, ਉਤਰਨਾ ਨਹੀਂ ਹੈ, ਸ਼ੇਰ ਅਟੈਕ ਕਰ ਸਕਦਾ। ਇਹ ਵੀ ਆਵਾਜ਼ਾਂ ਮਾਰਨ ਸਾਨੂੰ, ਪਰ ਮੈਂ ਕਿਹਾ
ਅਸੀਂ ਇਹਨਾਂ ਨੂੰ ਕਹਿੰਦੇ ਅੱਗੇ ਆਓ ਅੱਗੇ ਆਓ।
ਸਾਈਂ ਹੈਗਾ ਸਾਡੀ ਕਿਸਮਤ 'ਚ ਨਹੀਂ ਹੈਗਾ, ਸਾਡੀ ਕਿਸਮਤ 'ਚ ਨਹੀਂ ਹੈਗਾ। ਤੇ ਜਿਹੜੀ ਉਹ ਵੀਡੀਓ ਬਣੀ ਨਾ ਉਹਦੀ, ਉਹ ਮੈਂ ਨਾਰਮਲ ਬਣਾਉਂਦਿਆ ਸੀ ਇਹ ਸਟ੍ਰੀਕ ਪਾਉਣ ਵਾਸਤੇ। ਮੈਂ ਕਿਹਾ ਚੱਲ ਬਣਾਉਣਾ ਆ ਉਹਦੇ ਵਿੱਚ ਹਨਾ।
ਅੱਛਾ,
ਤੇ ਉਹ ਨਾ ਕੀ ਹੋਇਆ ਕਿ ਸ਼ੇਰ ਉਹਨੂੰ ਸ਼ੇਰ ਨੂੰ ਲੱਗੀ ਭੁੱਖ, ਸ਼ੇਰ ਨੇ ਕਰਨਾ ਸੀ ਸ਼ਿਕਾਰ। ਜਦੋਂ ਉਹ ਲੱਗਾ ਸ਼ਿਕਾਰ ਕਰਨ ਤੇ ਸ਼ਿਕਾਰ ਤੋਂ ਨਿਕਲਿਆ ਜਦੋਂ ਸ਼ਿਕਾਰ ਤੇ, ਤੇ ਉਸ ਉਹ ਵੀ ਸਾਡੇ ਉਹਦੇ ਵਿੱਚ ਕਲਿੱਪ ਹੈਗੀ, ਉਹ ਤੁਹਾਨੂੰ ਜੋੜ ਕੇ ਦਿਖਾਵਾਂਗੇ। ਉਹ ਵੀ ਸਾਡੇ ਲਾਗੋਂ ਲੰਘਿਆ ਸ਼ੇਰ ਜਦੋਂ, ਹਾਂ ਉਹ ਫਰੰਟ ਤੇ, ਅਸੀਂ ਸਾਰਿਆਂ ਨਾਲ ਪਿੱਛੇ, ਸ਼ੇਰ ਸਾਰਿਆਂ ਨਾਲ ਪਿੱਛੇ ਆ ਗਿਆ।
ਉਹ ਉਹ ਫਰੰਟ ਤੇ ਸੀ, ਫਰੰਟ ਤੋਂ ਫਿਰ ਤੁਹਾਡੇ ਬੈਕ ਸਾਈਡ ਤੇ ਆ ਗਿਆ।
ਮੁੜ ਕੇ ਕੀ ਹੋਇਆ ਕਿ ਦੂਜਾ ਮੁੜ ਕੇ ਸਾਨੂੰ ਆਖਣ ਬਹਿ ਜਾਓ ਬਹਿ ਜਾਓ ਬਹਿ ਜਾਓ। ਅਸੀਂ ਆਖਿਆ ਹੁਣ ਅਸੀਂ ਕਿ ਬਈਏ ਜਿਹਨੂੰ ਜਦੋਂ ਸਾਡੀ ਵਾਰੀ ਉਦੋਂ ਤੁਹਾਨੂੰ ਕਿਸੇ ਨੇ ਬਹਿਣ ਨਹੀਂ ਦਿੱਤਾ। ਤੇ ਉਸ ਤੋਂ ਬਾਅਦ ਕਰਦੇ ਕਰਦੇ ਅਸੀਂ ਨਾ ਤੇ ਸ਼ੇਰ ਵਾਹਵਾ ਗਾਂਹ ਚਲ ਗਿਆ। ਅਸੀਂ ਆਖਿਆ ਕਿ ਹੁਣ ਨਹੀਂ ਦਿਖਣਾ ਇਹਨੇ, ਹੁਣ ਲੁਕ ਜਾਣਾ ਆ। ਅਸੀਂ ਨਾ ਥੋੜਾ ਜਿਹਾ ਜਦੋਂ ਮਤਲਬ ਕਿ ਸ਼ੇਰ ਦਿਖਿਆ ਸਾਨੂੰ ਤੇ ਅਸੀਂ ਚੀਕਾਂ ਮਾਰਤੀਆਂ। ਉਹ ਸਾਰੇ ਪਿੱਛੋਂ ਰੌਲਾ ਪਾਉਣ ਡੇ ਵੀ ਚੀਕਾਂ ਨਹੀਂ ਮਾਰਨੀਆਂ, ਚੁੱਪ ਸ਼ਾਂਤ ਹੋ ਜਾਓ, ਇਹਨੇ ਸ਼ੇਰ ਨੇ ਭੱਜਣਾ। ਅਸੀਂ ਆਖਿਆ ਭੱਜ ਗਿਆ ਸ਼ੇਰ। ਪਰ ਉਹਨੂੰ ਫੇਰ ਉਹਨੇ ਕੀ ਕੀਤਾ, ਫਿਰ ਥੋੜਾ ਜਿਹਾ ਚਿਰ ਬਾਅਦ ਹੀ ਮਤਲਬ ਕਿ ਉਹ ਨਿਕਲ ਕੇ ਇਹਦੇ ਉਹ ਆ ਗਿਆ ਤੇ ਤੇ ਜਿਹੜਾ ਪਿਆ ਬਣਿਆ ਆ, ਕੱਚੀ ਪਈ ਜਾਂਦੇ ਆ ਤੁਹਾਡੇ ਸਾਡੇ ਪਿਆ ਆਂਦੇ ਆ, ਤੇ ਉਹਦੇ ਤੇ ਆ ਗਿਆ ਇੱਕ ਪਾਸੇ ਜਿਹੜੀ ਹੀ ਉਹ ਨਹਿਰ।
ਉਹ ਫਿਰ ਉਹਨੇ ਪਈ, ਹਾਂ ਕੱਚੀ ਪਈ ਕਹਿੰਦੇ ਉੱਤੇ। ਹਾਂ ਹਾਂ ਉੱਤੇ
ਤੁਸੀਂ ਤੇ ਤਰਦਾ ਵੀ ਵੇਖਿਆ ਸੀ ਨਾ ਜਦੋਂ।
ਅਸੀਂ ਜਦੋਂ ਪਹੁੰਚੇ ਉਦੋਂ ਨਹਿਰ ਤਿਆਰ ਤਰ ਕੇ ਆਉਂਦਿਆ ਸੀ।
ਅੱਛਾ
ਇੱਧਰ ਆਇਆ, ਆ ਕੇ ਉਹਨੇ ਕਹਿ ਲਾ ਆਪਣੇ ਜੀਭਾਂ ਜੂਬਾਂ ਮਾਰੀਆਂ, ਫੇਰ ਉਹ ਰਾਹ ਤੇ ਤੁਰਦਾ ਰਿਹਾ, ਨਹਾ ਧੋ ਗਿਆ, ਲਿਸ਼ਕਿਆ ਪਿਆ ਸੀ,
ਅੱਛਾ, ਲੱਗਦਾ ਵੀ ਇੰਝ ਹੀ ਜਿਵੇਂ ਮਤਲਬ ਕਿ ਐ ਨਹਾ ਕੇ, ਮਤਲਬ ਕਿ ਜਿਸ ਤਰ੍ਹਾਂ ਫੋਟੋਆਂ ਦੇ ਵਿੱਚ ਹੁੰਦਾ ਨਾ ਪੋਰਟਰੇਟ, ਵੀਡੀਓ 'ਚ ਕਲੈਰਿਟੀ ਘੱਟ ਆਈ ਆ, ਹੈਗਾ ਇਦਾਂ ਹੀ ਜਿੱਦਾਂ ਮਤਲਬ ਕਿ ਐ ਪੂਰਾ ਲਿਸ਼ਕਿਆ ਪੁਸ਼ਕਿਆ ਐ ਹੁੰਦਾ ਤਿਆਰ ਸ਼ਿਆਰ ਹੋ ਗਏ। ਤੇ ਮੁੜ ਕੇ ਦੂਜਾ ਉਧਰ ਅੱਗੇ ਚਲ ਗਿਆ, ਅੱਗੇ ਚਲ ਗਿਆ ਨਾ ਮੇਰੇ ਹਿਸਾਬ ਨਾਲ ਸੌ ਕੁ ਮੀਟਰ ਤੇ ਚਲ ਗਿਆ ਨਾ, ਸੌ ਕੁ ਮੀਟਰ ਤੇ ਚਲ ਗਿਆ ਸੀ।
ਸੌ ਮੀਟਰ ਚਲ ਗਿਆ।
ਤੇ ਜਦੋਂ ਸੌ ਮੀਟਰ ਤੇ ਚਲ ਗਿਆ ਤੇ ਉੱਥੇ ਜਾ ਕੇ ਤੇ ਮੁੜ ਕੇ ਬਹਿ ਗਿਆ। ਬਹਿ ਕੇ ਤੇ ਫਿਰ ਉਧਰੋਂ ਇੱਕ ਗੱਡੀ ਆਉਂਦੀ, ਉਹਨੂੰ ਅਸੀਂ ਡੱਕਿਆ ਨਹੀਂ ਤੇ ਉਹ ਗੱਡੀ ਨੇ ਬਿਲਕੁਲ ਸ਼ੇਰ ਦੇ ਲਾਗੋਂ ਕ੍ਰਾਸ ਹੋ ਕੇ ਆਉਣਾ ਸੀ। ਅਸੀਂ ਉਹਨੂੰ ਡੱਕਿਆ, ਹਾਂ ਉਹਨਾਂ ਨੂੰ ਦਿਖਣ ਥੋੜਾ ਜਿਹਾ ਮੋੜ ਸੀ, ਉਹਨਾਂ ਨੂੰ ਮੁੜ ਕੇ ਹੱਥ ਮਾਰਿਆ ਕਿ ਇੱਥੇ ਖਿਲਾਰ ਲਓ।
ਉਹ ਦਿਖ ਉਹਨਾਂ ਉਹਨਾਂ ਦਾ ਵਿਊ ਕਲੀਅਰ ਨਹੀਂ ਸੀ ਨਾ, ਉਹਨਾਂ ਨੂੰ ਸ਼ੇਰ ਨੂੰ ਦਿਖਣ। ਹਾਂ ਹਾਂ
ਮੁੜ ਕੇ ਫਿਰ ਉਹ ਥੋੜਾ ਪਿੱਛੇ ਹੋ ਗਏ, ਫਿਰ ਇਹ ਸ਼ੇਰ ਨਿਕਲ ਗਿਆ ਉੱਥੇ। ਫਿਰ ਕਹਿੰਦੇ ਕਿ ਉੱਥੇ ਬੈਠਾ, ਉੱਥੇ ਬਹਿ ਕੇ ਫਿਰ ਉਹਨੇ ਨਾ ਚਲੋ ਸਾਨੂੰ ਤੇ ਇਹ ਚੀਜ਼ ਬਾਰੇ ਪਤਾ ਨਹੀਂ, ਹੁਣ ਜਦੋਂ ਅਸੀਂ ਵੇਖਿਆ ਉਹਨਾਂ ਨੇ ਦੱਸਿਆ ਸਾਨੂੰ ਸਾਰਾ ਕੁਝ ਕਿ ਇਹਨੇ ਹੁਣ ਸ਼ੇਰ ਨੇ ਇਦਾਂ ਕਰਨਾ ਇਦਾਂ ਕਰਨਾ। ਇਹ ਸ਼ਿਕਾਰ ਸ਼ੇਰ ਵੀ ਜਿਹੜਾ ਆਪਣਾ ਜਗ੍ਹਾ ਮੱਲਦਾ ਨਾ, ਆਪਣਾ ਏਰੀਆ ਮੰਨ ਲੈਂਦਾ ਕਿ ਇੰਨੇ ਏਰੀਏ ਦੇ ਵਿੱਚ ਦੂਜਾ ਸ਼ੇਰ ਆਣ ਕੇ ਜਿਹੜਾ ਹੈ ਸ਼ਿਕਾਰ ਨਹੀਂ ਕਰ ਸਕਦਾ।
ਜਗ੍ਹਾ ਮੱਲਦਾ। ਉਹਨੇ ਕਹਿ ਲਾ ਕਿ ਟਰੀ ਪੇੜ ਸਕ੍ਰੈਚ ਕਰਨੇ ਹੁੰਦੇ ਆ, ਪੰਜੇ ਮਾਰਦਾ, ਮਾਰਕ ਮਾਰਕਿੰਗ ਕਹਿੰਦੇ ਆ।
ਉਹ ਜੇ ਕਰ ਲਏ ਤੇ ਸਕ੍ਰੈਚ ਉਹਨੇ, ਹਾਂ ਉਹਨੇ ਦੱਸਿਆ ਨੂੰ ਜਦੋਂ ਪਿੱਛੇ ਅਸੀਂ ਤੁਰੇ ਨਾ, ਉਹਨੇ ਸਾਨੂੰ ਮਾਰਕਿੰਗ ਵਿਖਾਈ, ਕਹਿੰਦਾ ਕਿ ਆਹ ਵੇਖੋ ਰੁੱਖ ਤੇ ਮਾਰਕਿੰਗ ਹੋਈ ਆ, ਇਹ ਸ਼ੇਰ ਇਸ ਤਰ੍ਹਾਂ ਮਾਰਕ ਕਰਦਾ। ਪਰ ਅਸੀਂ ਯਕੀਨ ਨਹੀਂ ਕੀਤਾ ਜਿੰਨਾ ਚਿਰ ਤੁਹਾਨੂੰ ਪਤਾ ਅੱਖਾਂ ਅੱਖੀਂ ਵੇਖ ਲਈ ਨਾ, ਯਕੀਨ ਕਿੱਥੋਂ ਹੋਣਾ ਸੀ ਉਹ। ਉਹ ਮੁੜ ਕੇ ਕਰਦੇ ਕਰਦੇ ਸ਼ੇਰ ਬੈਠਾ, ਸ਼ੇਰ ਨੇ ਸਭ ਤੋਂ ਪਹਿਲਾਂ ਉੱਥੇ ਬਾਥਰੂਮ ਕੀਤਾ।
ਹੂੰ ਉਹ
ਜਦੋਂ ਬਹਿ ਕੇ ਕਹਿੰਦੇ ਕਿ ਇਹ ਬਾਥਰੂਮ ਇਸ ਕਰਕੇ ਕਰਦਾ ਜਿੱਥੇ ਇਹਨੇ ਏਰੀਆ ਮੱਲਣਾ ਹੁੰਦਾ ਆ ਕਿ ਸਮੈਲ ਜਾਂਦੀ ਇਹਨਾਂ ਨੂੰ ਇੱਕ ਦੂਜੇ ਦੀ, ਹੱਦ ਛੱਡ ਦਿੰਦੇ ਆ ਉਹ।
ਹੱਦ ਹੱਦ ਛੱਡਣੀ ਹੁੰਦੀ ਆ, ਹੱਦ ਛੱਡਦੇ ਆ ਨਾ ਇਦਾਂ ਕਰਕੇ।
ਉਹਨਾਂ ਮੁੜ ਕੇ ਹੱਦ ਛੱਡੀ, ਫਿਰ ਉਹਨੇ ਸਕ੍ਰੈਚ ਵੀ ਕੀਤੇ ਉਹਨੇ ਤੇ ਜਾ ਕੇ ਉਧਰਲੇ ਪਾਸੇ ਦੂਜੇ ਪਾਸੇ ਉਹਨੇ ਸਕ੍ਰੈਚ ਕਰਕੇ ਫਿਰ ਕੀ ਹੋਇਆ ਕਿ ਫਿਰ ਨਾ ਸ਼ੇਰ ਆਪਣੇ ਮੂਡ ਜੇ ਚ ਆ ਗਿਆ, ਮੂਡ ਚ ਆ ਗਿਆ ਤੇ ਗੱਡੀ ਹੀ ਸਾਡੀ ਸਾਰਿਆਂ ਨੂੰ ਪਿੱਛੇ ਤੇ ਦੋ ਗੱਡੀਆਂ ਸਾਡੇ ਤੋਂ ਅੱਗੇ ਕੱਢ ਲੀਆਂ। ਜਿਹੜੀ ਉਹ ਵੀਡੀਓ ਦੇ ਵਿੱਚ ਮਤਲਬ ਪਿੱਛੇ ਦੈ ਨਾ ਨਿਆਣਿਆਂ ਦੇ ਨਾਲ, ਉਹਨਾਂ ਨੂੰ ਇਹ ਕਿ ਉਹ ਨਾ ਸਾਡੇ ਲਾਗੋਂ ਖਹਿ ਕੇ ਗੱਡੀ ਕੱਢ ਕੇ ਲੈ ਗਏ ਕਿ ਅਸੀਂ ਦਵਾ ਦਵ ਜਾ ਕੇ ਅਗਲੇ ਪਾਸੇ ਸ਼ੇਰ ਵੇਖੀਏ। ਤੇ ਪਰ ਉਹ ਮੁੜ ਕੇ ਉਲਟ ਪੈ ਗਿਆ ਕੰਮ ਉਹਨਾਂ ਨਾਲ। ਉਹ ਸ਼ੇਰ ਪਹਿਲਾਂ ਆਉਣ ਨੂੰ ਜਾਂਦਿਆ ਸੀ, ਉਹ ਸ਼ੇਰ ਉਥੋਂ ਪਛਾਣ ਨੂੰ ਮੁੜ ਪਿਆ। ਜਦੋਂ ਪਛਾਣ ਨੂੰ ਮੁੜ ਪਿਆ, ਸਾਰੀਆਂ ਗੱਡੀਆਂ ਦੇ ਮੂੰਹ ਐ ਨੂੰ ਤੇ ਥੜਾਪ ਥੜਾਪ ਗੱਡੀਆਂ ਵੱਜਣ ਲੱਗ ਪਈਆਂ। ਤੇ ਫਿਰ ਉਹ ਮਗਰਲੇ ਪਾਸੇ ਜਿਹੜੇ ਸੀ ਉਹਨਾਂ ਤੇ ਸਾਨੂੰ ਪਹਿਲਾਂ ਵੀ ਤਾਪੀ, ਉਹ ਬਹਿੰਦੇ ਨਹੀਂ, ਸਾਨੂੰ ਵੇਖਣ ਨਹੀਂ ਦਿੰਦੇ ਚੰਗੀ ਤਰ੍ਹਾਂ। ਤੇ ਉਹ ਮੁੜ ਕੇ ਆਖਣ ਭਈਆ ਆ ਗਏ ਉਹ। ਮੈਂ ਭਈਆ ਹੁਣ ਕੀ ਕਰੇ, ਮੈਂ ਹੁਣ ਸ਼ੇਰ ਵੇਖਣੇ ਤੇ ਆਏ ਥੇ, ਕਿੱਦਾਂ ਇਹ ਡਾਇਲੋਗ, ਸ਼ੇਰ ਹੀ ਤਾਂ ਦੇਖਣੇ ਆਏ ਥੇ।
ਉਹ ਸਭ ਭਈਆ ਹੋ ਗਿਆ।
ਆ ਉਹ ਗੱਲ ਬਣੀ ਆਂਦਾ ਯਾਰ ਸ਼ੇਰ ਤੇ ਤੁਸੀਂ ਆਂਦਾ ਵਿੱਚ ਕਮੈਂਟ ਕਈਆਂ ਨੇ ਕੀਤਾ ਸੀ ਵੀਡੀਓ, ਆਂਦਾ ਜਦੋਂ ਤੁਸੀਂ ਸ਼ੇਰ ਵੇਖਣ ਗਏ ਸੀ ਤੇ ਜਦੋਂ ਸ਼ੇਰ ਅੱਗੋਂ ਵੇਖਣ ਆ ਗਿਆ ਤੇ ਫਿਰ ਪੰਗਾ ਤੇ ਉਦੋਂ ਪੈ ਗਿਆ।
ਸ਼ੇਰਾਂ ਦਾ ਨਾ ਹੁਣ ਜਦੋਂ ਮੈਂ ਤੁਹਾਨੂੰ ਵੇਖਣਾ ਹੈ ਉਦੋਂ ਕੋ ਡਰ ਕੇ ਭੱਜਣ ਦੇ, ਜਦੋਂ ਤੁਸੀਂ ਮੈਨੂੰ ਵੇਖਣਾ ਮੈਂ ਤੇ ਕੱਖ ਨਹੀਂ ਕਿਹਾ ਅਗਲੇ ਪਾਸਿਓਂ। ਉਹ ਵੀਡੀਓ ਉਹ ਜਦੋਂ ਉਹਨਾਂ ਨੇ ਬਣਾਇਆ, ਉਹਨਾਂ ਦੇ ਨਾਲ ਹੀ ਨਿੱਕੇ ਨਿੱਕੇ ਨਿਆਣੇ, ਉਹ ਸ਼ੇਰ ਬਹੁਤ ਤੇਜ਼ੀ ਦੇ ਵਿੱਚ ਤੁਰਦਾ, ਪਰ ਵੇਖਣ ਨੂੰ ਲੱਗਦਾ ਸੀ ਬੜਾ ਸਲੋ ਸਲੋ ਆਉਂਦਾ, ਪਰ ਉਹ ਬੜੀ ਤੇਜ਼ ਸ਼ੇਰ ਵਾਪਸ ਆਇਆ। ਜਦੋਂ ਉਹ ਆ ਤੁਰਿਆ ਆਵੇ ਤੁਰਿਆ, ਫਿਰ ਇਹ ਆ ਕਿ ਹੋ ਸਕਦਾ ਭਾਵੇਂ ਕੋਈ ਹੋਵੇ ਵੀ, ਆਪਣ ਡਰ ਸਾਰੇ ਗਏ ਸੀ ਉੱਥੇ ਕਿ
ਉਹ ਡਰ ਸਾਰੇ, ਕਿਉਂਕਿ ਬਹੁਤ ਮੇਰੇ ਖਿਆਲ ਨਾਲ ਆਲਮੋਸਟ ਕਹਿ ਲਾ ਵੀਹ ਤੀਹ ਮੀਟਰ ਦਾ ਫਰਕ ਰਹਿ ਗਿਆ ਸੀ ਲਾਸਟ ਤੁਹਾਡੀ ਗੱਡੀ ਤੋਂ, ਬਹੁਤ ਘੱਟ ਫਰਕ ਰਹਿ ਗਿਆ ਸੀ।
ਵੀਹ ਤੀਹ ਮੀਟਰ ਦਾ ਹੀ ਰਹਿ ਗਿਆ ਬਿਲਕੁਲ ਲਾਗੇ। ਹਾਂ, ਸਾਡੀ ਲਾਸਟ। ਉਹ ਕਈ ਕਮੈਂਟ ਵਿੱਚ ਕਰਨ ਦੇ, ਜੇ ਤੁਹਾਡੀ ਲਾਸਟ ਤੇ ਗੱਡੀ ਹੁੰਦੀ ਨਾ ਤੇ ਤੁਸੀਂ ਫਿਰ ਨਹੀਂ ਤੇ ਜਾਂ ਆਪਣੀ ਨਾ ਮਤਲਬ ਕਿ ਕਮੈਂਟਰੀ ਕਰਨੀ ਤੇ ਜਾਂ ਤੁਸੀਂ ਖੁਸ਼ ਹੋਣਾ ਸੀ, ਉਹ ਤੇ ਸਿਰਫ ਇਸੇ ਕਰਕੇ ਤੁਸੀਂ ਹੋ ਗਏ ਜੇ ਕਿ ਤੁਹਾਡੀ ਗੱਡੀ ਪਿਛਾਂਹ ਸੀ, ਅਗਲੇ ਪਾਸੇ ਸੀ।
ਉਹ
ਪਰ ਭਾਈ ਸਾਡੀ ਗੱਡੀ ਸਾਰਿਆਂ ਨਾਲੋਂ ਪਿੱਛੇ ਸੀ ਪਹਿਲਾਂ, ਲੈ ਮੁੜ ਕੇ ਭਜਾ ਭਜਾ ਕੇ ਫਿਰ ਵੀ ਸਾਡੀ ਗੱਡੀ ਪਿਛਾਂਹ ਰਹੀ।
ਸਾਰਿਆਂ ਨੂੰ ਪਿੱਛੇ ਹੀ
ਇਹਨੂੰ ਆਖਿਆ ਖਲੋ ਜਾ, ਕੋਈ ਨਹੀਂ ਹੁੰਦਾ। ਪਰ ਮੁੜ ਕੇ ਫਿਰ ਉਹਨਾਂ ਦਾ ਜਦੋਂ ਮਤਲਬ ਕਿ ਉੱਥੇ ਉਹਨਾਂ ਮੇ ਕਿਸੇ ਨੇ ਕਰਤਾ ਹੋਊਗਾ ਨਾ ਫੋਨ ਜਾਂ ਕਿੱਦਾਂ, ਮਤਲਬ ਕਿ ਆਪਾਂ ਸ਼ੇਰ ਨੂੰ ਉਹਨੂੰ ਤੰਗ ਨਹੀਂ ਕਰ ਸਕਦੇ, ਉਹਦਾ ਉਧਰੋਂ ਵੀ ਰਾਹ ਬਲੌਕ ਹੋ ਗਿਆ ਸੀ, ਇਧਰੋਂ ਵੀ ਰਾਹ ਬਲੌਕ ਹੋ ਗਿਆ ਸੀ।
ਆਪਣਾ
ਤੇ ਜਦੋਂ ਉਹ ਬਲੌਕ ਹੋ ਗਿਆ ਰਾਹ ਡੀਐਫਓ, ਹਾਂ ਜਦੋਂ ਅੱਛਾ
ਉਹ ਡੀ ਐਫ ਓ ਆ ਗਿਆ ਸੀ ਨਾ ਫਿਰ, ਜਿਹੜਾ ਆਪਣਾ ਜਿਹੜਾ ਫੋਰੈਸਟ ਦਾ ਸਭ ਤੋਂ ਵੱਡਾ ਹੈੱਡ ਹੋ ਗਿਆ ਨਾ, ਉਹ ਆ ਗਿਆ। ਫਿਰ ਫਿਰ ਜ਼ਿਆਦਾ ਜਿਹੜਾ ਸਫਾਰੀ ਵਾਲੇ ਆ, ਫਿਰ ਉਹਨਾਂ ਨੂੰ ਵੀ ਡਰ ਲੱਗਾ ਕਿ ਹਾਂ
ਉਹਨਾਂ ਨੂੰ ਇਹ ਕਿ ਇਹ ਗੱਡੀਆਂ ਕਹਿੰਦੇ ਸਸਪੈਂਡ ਕਰ ਦਿੰਦੇ ਏਦਾਂ ਹਨਾ, ਕਿ ਇੰਨਾ ਚਿਰ ਆਪਾਂ ਖਲੋ ਨਹੀਂ ਸਕਦੇ।
ਸਸਪੈਂਡ ਕਰ ਦਿੰਦੇ ਮਹੀਨੇ ਮਹੀਨੇ ਲਈ, ਦੋ ਦੋ ਮਹੀਨਿਆਂ ਲਈ ਕਿ ਤੁਸੀਂ ਹੁਣ
ਮੇਰੇ ਹਿਸਾਬ ਨਾਲ ਆਪਾਂ ਅੱਧਾ ਘੰਟਾ ਮੇਰੇ ਹਿਸਾਬ ਨਾਲ ਵਹਿੰਦੇ ਰਹੇ ਨੇ।
ਅੱਧਾ ਘੰਟਾ ਵਹਿੰਦੇ ਰਹੇ, ਤਾਂ ਹੀ ਫਿਰ ਛੇਤੀ ਕਰਤੀ ਉਹਨਾਂ ਨੇ।
ਤੇ ਜੇਕਰ ਡੀਐਫਓ ਨਾ ਆਉਂਦਾ ਤੇ ਅਸੀਂ ਲੱਗੇ ਹੀ ਰਹਿਣਾ ਸੀ ਹਾਲੇ ਵੀ। ਅਸੀਂ ਅਸੀਂ ਤੈਨੂੰ ਬਥੇਰਾ ਆਖੀਏ ਕਿ ਘੁਮਾ ਉਹ ਘੁਮਾ ਕੇ ਫੇਰ ਲੈ ਆਏ ਤੇ, ਪਰ ਉਹ ਕਹਿੰਦਾ ਕਿ ਨਹੀਂ ਤੁਸੀਂ ਹੁਣ ਇੱਕ ਵਾਰੀ ਵੇਖ ਲਿਆ ਆ, ਉਹ ਤੋਂ ਬਾਅਦ ਨਹੀਂ।
ਪਰ
ਪਰ ਇਹ ਹੈ ਕਿ ਦੂਜਾ ਜਿਹੜਾ ਉਸ ਟਾਈਮ ਦੀ ਮੂਵਮੈਂਟ ਸੀ, ਸਾਨੂੰ ਆਪ ਨੂੰ ਪਤਾ ਨਹੀਂ ਲੱਗਦਾ ਕਿ ਕੀ ਬਣਦਿਆ ਕੀ ਨਹੀਂ। ਬਸ ਇਹੋ ਹੀ ਸਾਨੂੰ ਇੰਨੀ ਐਕਸਾਈਟਮੈਂਟ ਬੜੀ ਸੀ ਕਿ ਸ਼ੇਰ ਦੇਖ ਗਿਆ।
ਨਹੀਂ, ਇੱਕ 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 ਵਾਰ ਤੇ ਕਹਿ ਲਓ ਕਿ ਸਾਰਿਆਂ ਦੇ ਜਿਹੜੇ ਡਰੇ, ਸਾਰੇ ਡਰ ਗਏ।
ਇੱਕ ਵਾਰੀ ਡਰੇ, ਸਾਰੇ ਡਰ ਗਏ ਸੀ।
ਜਿੱਦਾਂ ਉਹ ਕਹਿਣ ਸੀ ਇੱਕ ਲੇਡੀ ਕਿ ਭਈਆ ਹਮਾਰੇ ਤੋਂ ਬੱਚੇ ਵੀ ਹੈ,
ਆ ਉਹ ਬੱਚਿਆਂ ਨੂੰ ਲੈ ਕੇ ਪਹਿਲੇ ਨੰਬਰ ਤੇ ਗਿਆ ਸੀ।
ਹਮਾਰੇ ਸਾਥ ਤੋਂ ਬੱਚੇ ਹੈ।
ਮੈਂ ਮੈਨੂੰ ਇੰਨਾ ਨਹੀਂ ਪਤਾ ਉਹ ਬੱਚੇ ਦੇ ਗਾਹ ਕਿਤਾਬ ਦੇ ਵਿੱਚ ਕਿਤੇ ਸ਼ੇਰ ਦੀ ਫੋਟੋ ਆ ਗਈ ਤੇ ਉਹਨਾਂ ਨੇ ਦਵਾ ਦਾ ਪੱਲਾ ਫਸਦਾ ਕਰਨਾ। ਇਹ
ਉਹਨਾਂ ਪੰਨਾ ਪਲਟਿਆ ਕਰਨਾ, ਸਹੀ ਗੱਲ ਆ।
ਉਹ ਨਹੀਂ ਗਾ ਜਿਹੜੇ ਉਸ ਟਾਈਮ ਦੇ ਬੰਦੇ ਜਿਹੜੇ ਪਿਛਲੇ ਪਾਸੇ ਦੋ ਗੱਡੀਆਂ ਸਾਡੇ ਰਹਿ ਗਈਆਂ ਸੀ ਨਾ, ਤੇ ਉਹ ਸਾਨੂੰ ਨਹੀਂ ਲੱਗਦਾ ਕਿ ਦੁਬਾਰਾ ਸ਼ੇਰ ਵੇਖਣ ਜਾਣਗੇ ਉਹ।
ਦੁਬਾਰਾ ਸ਼ੇਰ ਵੇਖਣ ਦੀ ਜਿੰਨਿਆਂ ਨੇ ਉਹ ਚੀਜ਼ ਵੇਖੀ ਆ, ਐਕਸਪੀਰੀਅੰਸ ਕੀਤੀ ਆ, ਮੈਨੂੰ ਨਹੀਂ ਲੱਗਦਾ ਕਿ
ਹਾਂ, ਪਰ ਉਹ ਚੀਜ਼ ਸਾਰੀ ਡਿਫਰੈਂਟ। ਵੇਖੋ ਆਪਾਂ ਜ਼ਿਆਦਾ ਜਾਂਦੇ ਆ ਜਿੱਥੇ ਵੀ ਆ, ਵੇਖਦੇ ਆ ਕਿ ਬੁੱਢੇ ਸ਼ੇਰ ਹੁੰਦੇ ਆ।
ਉਹ ਤਾਂ ਹੈਗਾ। ਉਹ ਬਿਲਕੁਲ ਕਹਿ ਲਾ ਅਜੇ ਉਹ ਜਿਹੜਾ ਸ਼ੇਰ ਸੀ ਉਹਦਾ ਨਾਮ ਮੈਨੂੰ ਐਗਜ਼ੈਕਟ ਪਤਾ ਨਹੀਂ, ਟੀ ਫੋਰ ਕਰਕੇ ਕੁਛ ਇੱਦਾਂ ਰੱਖਿਆ ਹੋਇਆ ਉਹਦਾ ਨਾਮ।
ਹਾਂ ਹਾਂ ਹਾਂ
ਉਹ ਚੌਥੇ ਜਾਂ ਪੰਜਵੇਂ ਨੰਬਰ ਤੇ ਆ ਉਹ ਵਾਲੇ ਏਰੀਏ ਦੇ ਵਿੱਚ। ਇਹ ਤੋਂ ਵੱਡੇ, ਇਹਦੇ ਤੋਂ ਤਿੰਨ ਵੱਡੇ ਹੋਰ ਹੈਗੇ ਆ।
ਅੱਛਾ
ਜਿੰਨੇ ਸ਼ੇਰ ਇੱਥੇ ਆਲਮੋਸਟ ਇਕਹੱਤਰ ਸ਼ੇਰ ਹੈਗੇ ਆ ਏਰੀਏ 'ਚ।
ਅੱਛਾ। ਸਾਨੂੰ ਵੀ ਇੱਕ ਨਾਂ ਦੱਸਦਾ ਸੀ ਸ਼ਾਇਦ, ਪਤਾ ਨਹੀਂ ਕੀ ਨਾਂ ਸੀ, ਕਹਿੰਦਾ ਕਿ ਉਹ ਸ਼ੇਰ ਕਿੰਨਾ ਚਿਰ ਹੋ ਗਿਆ ਦਿਖਿਆ ਨਹੀਂ ਅਜੇ ਤੱਕ।
ਹਾਂ, ਇੱਥੇ ਇਕਹੱਤਰ ਸ਼ੇਰ ਆ ਤੇ ਉਹਨਾਂ ਦੇ ਵਿੱਚੋਂ ਚੌਥੇ ਕੇ ਨੰਬਰ ਤੇ ਸੀ ਆਹ ਏਰੀਏ ਦੇ ਵਿੱਚ ਹੀ ਉਹ।
ਅੱਛਾ ਅੱਛਾ, ਉਸ ਏਰੀਏ 'ਚ।
ਹਾਂ, ਸੋਚ ਲਓ ਆਹ ਹੀ ਐਡਾ ਵੱਡਾ ਸੀ, ਐਡਾ ਤਗੜਾ ਉਹਦਾ ਮੂੰਹ ਸੀ, ਤੇ ਜਿਹੜਾ ਸਭ ਤੋਂ ਵੱਡਾ ਹੋਊਗਾ ਤੇ ਉਹਨੂੰ ਵੇਖ ਕੇ ਤੇ ਉਹ ਡਰ ਲੱਗ ਜਾਣਾ,
ਨਹੀਂ ਨਹੀਂ, ਉਹ ਤੇ ਵੇਖ ਕੇ ਡਰ ਤੇ ਡਰ ਤੇ ਉਹਦੇ ਤੋਂ ਵੀ ਲੱਗਦਾ ਸੀ, ਉਹ ਤੇ ਉਹ ਕਿਹੜਾ ਛੋਟਾ ਸੀ, ਪਰ
ਡਰ ਤੇ ਲੱਗਦਾ ਹੈ। ਪਰ ਉਹ ਪੂਰਾ ਜਵਾਨ ਸੀ ਅਜੇ, ਆਹ ਵਾਲਾ ਪੂਰਾ ਪ੍ਰੋਪਰ ਜਵਾਨ ਸੀ, ਕਿਉਂਕਿ ਹੁਣ ਵਾਈਲਡ ਆ।
ਜਵਾਨ ਹੀ ਮਤਲਬ ਜਾਂ ਸਾਨੂੰ ਮੈਂ ਮੈਨੂੰ ਨਾ ਇੰਸਟਾਗ੍ਰਾਮ ਤੇ ਵੀ ਮੈਸੇਜ ਤੇ ਕਈਆਂ ਦੇ ਨਾ ਮਤਲਬ ਕਿ ਫੋਨ ਕਾਲ ਵੀ ਆਏਗੀ ਕਿੱਥੇ ਆ ਜਾਂ ਕਿੱਦਾਂ ਹਨਾ, ਤੇ ਉਹ ਇਹ ਚੱਕਰ ਉਹਨਾਂ ਨੇ ਦੱਸਦੇ ਕਿ ਜੇ ਅਸੀਂ ਜਿੰਨੀਆਂ ਮਤਲਬ ਕਿ ਇੱਕ ਥਾਂ ਇੱਕ ਦਾ ਫੋਨ ਆਇਆ, ਕਹਿੰਦਾ ਕਿ ਮੈਂ ਦਸ ਵਾਰੀ ਅਸੀਂ ਦਸ ਦਿਨ ਲਗਾਤਾਰ ਪਤਾ ਨਹੀਂ ਕਿੱਥੇ ਜੰਗਲ ਦੇ ਵਿੱਚ ਗਏ ਸੀ ਕਿ ਸ਼ੇਰ ਵੇਖਣ ਨੂੰ, ਪਰ ਸ਼ੇਰ ਨਹੀਂ ਦਿਖਿਆ। ਤੇ
ਨਹੀਂ, ਇਹ ਜਿਹੜਾ ਇੱਥੇ ਤੇ ਜਿੱਦਾਂ ਸ਼ੇਰ ਹੈ ਨਾ, ਕਹਿ ਲਓ ਕਿ ਆਪਾਂ ਪਿਲੀਭੀਤ ਟਾਈਗਰ ਰਿਜ਼ਰਵ ਦੇ ਇੱਥੋਂ ਥੋੜੇ ਫਰੈਂਡਲੀ ਸ਼ੇਰ ਆ। ਕਿ ਫਰੈਂਡਲੀ ਇਹ ਨਹੀਂ ਹੈ ਕਿ ਆਪਾਂ ਉਹਨਾਂ ਜਾ ਕੇ ਪੈਟ ਕਰ ਸਕਦੇ, ਹੱਥ ਲਾਉਣੇ ਨਾ, ਉਹ ਕੰਮ ਨਹੀਂ।
ਹੂੰ
ਮਤਲਬ ਕਿ ਇਹ ਹੈ ਕਿ ਉਹ ਬੰਦਿਆਂ ਤੋਂ ਡਰਦੇ ਨਹੀਂ, ਉਹ ਬੰਦਿਆਂ ਦੇ ਨਾਲ ਕੰਫਰਟੇਬਲ ਆ ਤਾਂ ਹੀ।
ਹਾਂ ਹਾਂ
ਨਹੀਂ ਤੇ ਬਾਕੀ ਜਗ੍ਹਾ ਤੇ ਸ਼ੇਰ ਜਾਂ ਤੇ ਅਟੈਕ ਕਰਦੇ ਆ ਜਾਂ ਓਹਲੇ ਹੋ ਜਾਂਦੇ ਬੰਦੇ ਨੂੰ ਵੇਖ ਕੇ।
ਹਾਂ ਇਹ ਤੇ ਗੱਲ ਹੈ ਕਿ ਕੰਫਰਟ ਹੀ ਉਹਦੇ।
ਇਹ ਇੱਥੋਂ ਦੇ ਇਹਨਾਂ ਨੂੰ ਪਤਾ ਹੈ, ਡੇਲੀ ਗੱਡੀਆਂ ਆਉਂਦੀਆਂ ਆ, ਆਲਮੋਸਟ ਕਹਿ ਲਓ ਕਿ ਹਰ ਚੌਥੇ ਪੰਜਵੇਂ ਦਿਨ ਇਹਦੀ ਉਹ ਵਿਜ਼ਿਬਿਲਟੀ ਹੋ ਜਾਂਦੀ ਉੱਥੇ।
ਹੂੰ ਪਰ ਇੱਕ ਗੱਲ ਹੋਰ ਹੈਗੀ ਸੀ, ਜੇਕਰ ਮਤਲਬ ਕਿ ਉਹ ਸ਼ਿਕਾਰ ਕਰਦਾ ਤਾਂ ਫਿਰ ਜਿਹੜਾ ਉਹ ਸੀ ਨਾ ਉਹ ਚੀਜ਼ ਉਹ ਤੋਂ ਵੀ ਤਾਂ ਹੋਣੀ।
ਸ਼ਿਕਾਰ ਕਈਆਂ ਨੇ ਦੇਖੀ ਆ, ਸਾਡੇ ਪਿੱਛੇ ਜੇ ਉੱਥੇ ਕਹਿ ਲਓ ਕਿ ਉਹਨੇ ਸ਼ੇਰ ਨੇ ਹੀ ਹਿਰਨ ਮਾਰਿਆ ਸੀ, ਉਦੋਂ ਵੀ ਹਿਰਨ ਮਾਰਿਆ ਸੀ, ਤੇ ਉਦੋਂ ਪ੍ਰੋਪਰ ਉਸੇ ਕੱਚੀ ਬਈ ਦੇ ਉੱਤੇ ਰਾਹ ਦੇ ਵਿੱਚ ਬਹਿ ਕੇ ਉਹ ਖਾਂਦੇ।
ਹਾਂ ਅੱਛਾ। ਨਹੀਂ ਤੇ ਜਦੋਂ ਪਿਛਲੀ ਵਾਰੀ ਆਪਾਂ ਜਦੋਂ ਜਿੱਥੇ ਮਗਰਮੱਛ ਵੇਖਣ ਗਏ ਹਾਂ, ਤੇ ਜਦੋਂ ਉੱਥੋਂ ਆਏ ਜਿੱਥੇ ਆਪਣੀ ਰਾਹ 'ਚ ਗੱਡੀ ਖੁੱਭ ਗਈ ਸੀ, ਤੇ ਉੱਥੇ ਉਹ ਡੰਗਰ ਨੂੰ ਕਿਸੇ ਨੂੰ ਡੰਗਰ ਨੂੰ ਉਹ ਡੰਗਰ ਨੂੰ ਸ਼ੇਰ ਨੇ ਖਾਧਾ ਸੀ, ਤੇ ਉਹ ਅੱਛਾ ਸ਼ੇਰ ਇੱਥੋਂ ਤੱਕ ਉਰੇ ਤੱਕ ਆ ਜਾਂਦਾ ਆ।
ਹੂੰ ਹੂੰ ਉਹ ਠੀਕ ਆ, ਡੰਗਰ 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 ਉੱਥੇ ਵੜ ਗਿਆ, ਉਹ ਖਾ ਕੇ ਇਦਾਂ ਸ਼ੇਰ ਇੱਥੇ ਸਾਡੇ ਪੈਲੀਆਂ 'ਚ ਆ ਜਾਂਦਾ ਹੁਣ, ਜਿੱਦਾਂ ਗੰਨਾ ਤੁਹਾਨੂੰ ਪਤਾ ਇੱਥੇ ਗੰਨਾ ਬਹੁਤ ਲਾਉਂਦੇ ਆ ਕਮਾਦ, ਠੀਕ ਆ।
ਤੁਹਾਡੇ ਤੇ ਰਾਤ ਨੂੰ ਨਿਕਲਣਾ ਬੜਾ ਬੜਾ ਔਖਾ ਯਾਰ।
ਹੁਣ ਇਸ ਟਾਈਮ ਸ਼ੇਰ ਨਹੀਂ ਆ, ਪਹਿਲੋਂ ਸ਼ੇਰ ਸੀ, ਹੁਣ ਇਸ ਟਾਈਮ ਆਪਣਾ ਤੇਂਦੂਆ ਘੁੰਮਣ ਡਿਆ ਸਾਡੇ ਤੇ, ਉਹਦੇ ਦੋ ਨਿਆਣੇ ਆ ਨਾਲ।
ਅੱਛਾ।
ਹਾਂ, ਉਹ ਨਾਲ ਦਵਿੰਦਰ ਹੋਣਾ ਕੇ ਤੁਹਾਨੂੰ ਪਤਾ ਹੋਣਾ, ਉਹਨਾਂ ਦੇ ਘਰਾਂ ਦੇ ਪਿੱਛੇ ਹੀ ਉਹਨੇ ਦੋ ਜਵਾਕਾਂ ਨੂੰ ਦਿੱਤਾ ਹੈ, ਦੋ ਤੇਂਦੂਏ ਦੇ ਬੱਚੇ ਆ ਤੇ ਇੱਕ ਖੁਦ ਮਾਂ ਆ।
ਹਾਂ ਹਾਂ ਅੱਛਾ। ਨਹੀਂ ਨਹੀਂ ਤੇ ਉਹ ਮਤਲਬ ਕੀ ਕਰਦਾ ਨਹੀਂ, ਅਟੈਕ ਨਹੀਂ ਕਰਦਾ ਕਿਸੇ ਤੇ?
ਕਰਦਾ ਹੈ ਉਹੀ ਆ, ਥੋੜਾ ਜਿਹਾ ਧਿਆਨ ਰੱਖ ਕੇ ਜਾਣਾ ਪੈਂਦਾ ਹੈ। ਵੈਸੇ ਤੇਂਦੂਆ ਐਡੀ ਛੇਤੀ ਅਟੈਕ ਕਰਦਾ ਨਹੀਂ, ਹੁਣ ਡਰ ਲੱਗਦਾ ਥੋੜਾ ਮਤਲਬ, ਪਰ ਤਾਂ ਵੀ ਜਦੋਂ ਉਹ ਹੁਣ ਬੱਚੇ ਆ ਨਾਲ ਫੇਰ ਕਰ ਸਕਦਾ।
ਹਾਂ ਹਾਂ ਜੇ ਜੇ ਉਹਦੇ ਮਤਲਬ ਕਿ ਤੰਗ ਕਰੇ ਤੇ ਫੇਰ ਹੀ ਉਹਨੇ ਕਰਨਾ ਹੈ ਉਹਦਾ ਆਪਣੇ।
ਬਿਲਕੁਲ, ਤੰਗ ਤੰਗ ਕਰੋ ਤਾਂ ਕਿਸੇ ਵੀ ਚੀਜ਼ ਨੇ।
ਨਹੀਂ ਨਹੀਂ ਇਹ ਫਿਰ ਜਿਸ ਤਰ੍ਹਾਂ ਮਤਲਬ ਕਿ ਤਾਂ ਇੱਥੇ ਤੁਰਿਆ ਫਿਰਦਾ, ਇੱਥੇ ਕਿਹੜੀਆਂ ਚੀਜ਼ਾਂ ਮਾਰ ਕੇ ਖਾਂਦਾ ਹੈ ਤੇਂਦੂਆ?
ਇੱਥੇ ਬਹੁਤ ਹੈ, ਬਹੁਤ ਸ਼ਿਕਾਰ। ਹੁਣ ਤੁਹਾਨੂੰ ਪਤਾ ਇੱਥੇ ਯੂਪੀ ਦੇ ਵਿੱਚ ਗਾਵਾਂ ਖੁੱਲੀਆਂ ਛੱਡਤੀਆਂ, ਗਾਵਾਂ ਖਾਈ ਜਾਂਦੇ ਉਹ,
ਅੱਛਾ, ਨੀਲਗਾਂ ਕਰ ਦਿੰਦਾ? ਨੀਲਗਾਂ ਤੇ
ਨੀਲਗਾਂ ਗਾਂ ਸਾਰਾ ਕੁਝ ਜੋ ਮਿਲਦਾ ਹੈ, ਗਿੱਦੜ ਹੋ ਗਿਆ, ਬਹੁਤ ਚੀਜ਼ਾਂ ਦਾ ਖਾਸ ਕਰ ਪੈਂਦਾ।
ਨਹੀਂ ਐਰ ਕੀ ਤੁਹਾਡੇ ਨੀਲਗਾਂ ਬੜੀ ਘੱਟ ਦਿਖੀ ਹੈ, ਕਿ ਇਹ ਕੀ ਚੱਕਰ ਹੈ? ਜਾਂ ਤੇ ਸ਼ੇਰ ਹੈ?
ਸ਼ੇਰ ਆਇਆ ਸੀ ਪਿੱਛੇ ਵਿੱਚ ਜੇ ਕਾਫੀ ਟਾਈਮ ਤੱਕ ਆਉਂਦਾ ਹੁੰਦਾ ਇੱਕ ਵਾਰ, ਕਾਫੀ ਉਹਨੇ ਆਪਣਾ ਟਾਈਮ ਕੱਢ ਕੇ ਜਾਣਾ, ਜਦੋਂ ਜੰਗਲ 'ਚ ਸ਼ਿਕਾਰ ਘੱਟ ਉਹਨੇ ਇੱਧਰ ਆਉਣਾ।
ਅੱਛਾ। ਨਹੀਂ ਤੇ ਫਿਰ ਇੱਥੇ ਵੀ ਜਗ੍ਹਾ ਜੁਗਾ ਮਲਦਾ ਆਣ ਕੇ ਨਹੀਂ?
ਮੰਨਦਾ ਬਿਲਕੁਲ ਕਰਦਾ, ਪਰ ਆਉਂਦੇ ਹੀ ਬਹੁਤ ਘੱਟ ਆ, ਬਹੁਤ ਘੱਟ।
ਅੱਛਾ। ਤੇ ਪਿਛਲੇ ਸਾਲ ਤੇ ਬੜੀਆਂ ਤੁਹਾਡੇ ਨੀਲਗਾਵਾਂ ਇੱਥੇ ਤੁਰੀਆਂ ਫਿਰਦੀਆਂ ਯਾਰ, ਕੀ ਘੱਟ ਨੇ ਨੀਲਗਾਂ?
ਪਿਛਲੇ ਸਾਲ ਜਦੋਂ ਤੁਸੀਂ ਆਏ ਹੋ ਤਾਂ ਚੇਤਾ ਹੋਣਾ ਤੁਹਾਨੂੰ, ਕਿੱਥੇ ਲੇਬਰ ਵਾਲੇ ਨੂੰ ਇੱਕ ਮਾਰਤਾ ਸੀ, ਗੰਨਾ ਛਿੱਲਣ ਦੇ ਹੀ ਲੇਬਰ।
ਨੀਲਗਾਂ ਨੇ?
ਨਾ ਨਾ ਸ਼ੇਰ ਨੇ, ਨੀਲਗਾਂ ਨੇ ਕਿੱਥੋਂ।
ਸ਼ੇਰ ਨੇ?
ਹਾਂ ਹਾਂ
ਅੱਛਾ। ਨਹੀਂ ਮੈਨੂੰ ਇਸ ਚੀਜ਼ ਬਾਰੇ ਨਹੀਂ ਪਿਛਲੇ ਸਾਲ।
ਨਾ ਨਾ ਬਹੁਤ ਸਾਡੇ ਕੀਤਾ ਪਿਛਲੇ ਸਾਲ, ਕਹਿ ਲਓ ਕਿ ਆਲਮੋਸਟ ਦਸ ਕੁ ਬੰਦਿਆਂ ਨੂੰ ਮਾਰਿਆ ਸ਼ੇਰ ਨੇ, ਸਾਰੇ ਲੇਬਰ ਵਾਲੇ ਹੀ ਜਾਂ ਕੋਈ
ਅੱਛਾ ਅੱਛਾ। ਬਾਕੀ ਇਹ ਕਿ ਜਿਹੜੀ ਉੱਥੇ ਮੂਵਮੈਂਟ ਸੀ ਜਾਂ ਮਤਲਬ ਕਿ ਜਿਹੜੀ ਚੀਜ਼ ਹੈ ਕੈਚ ਕੀਤੀ, ਮੇਰੇ ਹਿਸਾਬ ਦੇ ਨਾਲ ਦੁਬਾਰਾ ਨਹੀਂ ਸਾਡੇ ਨਾਲ ਉਹ ਚੀਜ਼ ਹੁੰਦੀ। ਤੇ ਪਰ ਉਹ ਚੀਜ਼ ਨੂੰ ਲੋਕ ਤਰਸਣ ਬੜਾ ਦੇ ਕਿ ਹਰ ਕੋਈ ਬੰਦਾ ਚਾਹੁੰਦਾ ਕਿ ਅਸੀਂ ਜਾਵਾਂਗੇ ਸ਼ੇਰ ਵੇਖਣ ਤੇ ਸਾਡੇ ਨਾਲ ਵੀ ਸ਼ੇਰ ਨੇ ਇਦਾਂ ਹੀ ਕਰਨਾ ਆ।
ਨਹੀਂ ਉਹ ਚੀਜ਼ ਉਹ ਜਿਹੜਾ ਜਿਹੜਾ ਵੀ ਇੱਥੇ ਆਉਣਾ ਚਾਹੁੰਦਾ, ਇੱਥੇ ਤੇ ਤੁਹਾਡੇ ਥਰੂ ਜਿਹੜਾ ਵੀ ਆਊਗਾ ਆਪਾਂ ਇੱਥੇ ਹੈਲਪ ਕਰਾਂਗੇ ਬੰਦੇ ਦੀ, ਵਿਖਾਵਾਂਗੇ ਕੀ ਹਿਸਾਬ ਕਿਤਾਬ ਆ।
ਨਹੀਂ ਨਹੀਂ ਉਹ ਤੇ ਚਲੋ ਹਾਂ ਇਹ ਹੈ ਕਿ ਇੱਥੇ ਆਣ ਕੇ ਤੁਹਾਡੇ ਨਾਲ ਸਾਰਾ ਮਤਲਬ ਕਿ ਹਰ ਇੱਕ ਚੀਜ਼ ਜਿਹੜੀ ਜਿਸ ਤਰ੍ਹਾਂ ਮਤਲਬ ਕਿ ਮਿਲ ਜਾਂਦੀ ਆ ਜੇ ਵੇਖਣ ਨੂੰ। ਹੁਣ ਅਸੀਂ ਜਿੱਦਾਂ ਤੁਸੀਂ ਤੁਹਾਡੇ ਕੋਲ ਤਾਂ ਅਗਲੇ ਦਿਨ ਟਾਈਮ ਨਹੀਂ ਹੈਗਾ, ਜਦੋਂ ਕ੍ਰੋਕੋਡਾਈਲ ਵੇਖਣ ਗਏ ਹਾਂ ਉਦਣ ਵੀ ਮਤਲਬ ਕਿ ਬੜੀ ਵਧੀਆ ਜਿਹੜੀ ਉਹ ਸ਼ਿਕਾਰ ਕਰ ਸ਼ਿਕਾਰ ਸ਼ਿਕਾਰ ਹੀ ਕਹਿਣਾ ਨਾ ਸਾਡੇ ਨਾਲ ਕਰਨ ਗਿਆ, ਉਹ ਸ਼ਿਕਾਰ ਹੀ ਕਰਨ ਗਿਆ ਸੀ।
ਸ਼ਿਕਾਰ ਹੀ ਬਿਲਕੁਲ ਕਹਾਂਗੇ। ਹਾਂ ਹਾਂ,
ਉਹਦੇ ਉਹਦੇ ਕੀ ਹੋਇਆ ਕਿ ਉਹ ਫਿਰ ਬਾਅਦ ਵਿੱਚ ਦੱਸਿਆ ਉਹਨਾਂ ਨੇ ਜਦੋਂ ਉਹ ਮਤਲਬ ਕਿ ਜਦੋਂ ਬਾਹਰ ਪਾਣੀ ਸ਼ਿਕਾਰ ਸਿਰਫ ਇਹ ਪਾਣੀ 'ਚ ਹੀ ਕਰਦਾ ਹੈ, ਬਾਹਰ ਨਹੀਂ ਪਾਣੀ ਬਾਹਰ ਨਹੀਂ ਸ਼ਿਕਾਰ ਕਰਦਾ ਇਹ।
ਪਾਣੀ ਸ਼ਿਕਾਰ ਜ਼ਿਆਦਾਤਰ ਨੇ ਮਗਰਮੱਛ ਨਹੀਂ ਬਾਹਰ ਨਹੀਂ ਕਰਦਾ।
ਮਗਰ ਮਗਰਮੱਛ ਦੇ ਉੱਤੇ ਉਹ ਵੀਡੀਓ ਸਾਡੇ ਕੋਲ ਹੈਗੀ ਆ, ਮਗਰਮੱਛ ਦੇ ਉੱਤੇ ਜਿਹੜਾ ਬਾਂਦਰ ਬਾਂਦਰ ਤੇ ਬਾਂਦਰ ਦਾ ਬੱਚਾ ਉੱਤੇ ਭੁੜਕਣ ਦਾ ਉਹਦੇ, ਉਹਨੇ ਕੱਖ ਨਹੀਂ ਕਿਹਾ ਨਾ।
ਉਹ ਉਹ ਜਿੰਨਾ ਚਿਰ ਉਹ ਪਾਣੀ ਤੋਂ ਬਾਹਰ ਹੈ ਨਾ, ਉਹਨਾਂ ਚਿਰ ਉਹ ਥੋੜ੍ਹੇ ਜਿਹੇ ਸਲੋ ਹੁੰਦੇ, ਠੀਕ ਆ।
ਹਾਂ ਹਾਂ
ਔਰ ਉਹਨਾਂ ਚਿਰ ਉਹਨਾਂ ਨੇ ਕੁਛ ਨਹੀਂ ਕਰਨਾ। ਜਦੋਂ ਪਾਣੀ ਦੇ ਵਿੱਚ ਹੈ ਨਾ, ਫਿਰ ਉਹਨਾਂ ਦੀ ਕਹ ਲਓ ਕਿ ਐਕਟਿਵ ਜ਼ਿਆਦਾ ਹੁੰਦੇ, ਬਾਹਰ ਇੰਨੇ ਐਕਟਿਵ ਨਹੀਂ ਹੁੰਦੇ।
ਹਾਂ ਅੱਛਾ, ਨਹੀਂ ਨਹੀਂ ਉਹ ਇਸੇ ਤਰ੍ਹਾਂ ਹੀ ਕਿ ਦੂਜਾ ਤੇ ਉਹ ਫਿਰ ਦੋ ਤਿੰਨ ਮੱਝਾਂ ਆਈਆਂ, ਉਹਨਾਂ ਆਣ ਕੇ ਉਹਦੇ ਲਾਗੋਂ ਪਾਣੀ ਪੀਤਾ।
ਹਾਂਜੀ,
ਅਸੀਂ ਪੂਰਾ ਕੈਮਰਾ ਆ ਵੇਖੀ ਵੀਡੀਓ, ਆਹੋ ਕੈਮਰਾ ਪੂਰਾ ਹੀ ਔਨ ਕੀਤਾ।
ਮੈਂ ਵੇਖੀ ਵੀਡੀਓ ਵੇਖੀ ਸੀ। ਹਾਂ, ਵੀਡੀਓ ਵੇਖੀ।
ਅਸੀਂ ਆਖਿਆ ਕਿ ਹੁਣ ਇਹਦੇ ਉੱਤੇ ਅਟੈਕ ਕਰੂਗਾ, ਪਰ ਉਹਨੇ ਨੇ ਉਹਨੇ ਕੀਤਾ ਹੀ ਨਹੀਂ ਅਟੈਕ ਉਹਨੇ ਉਹਦੇ ਉੱਤੇ, ਉਹ ਚੁੱਪ ਕਰਕੇ ਬੈਠਾ ਰਿਹਾ ਲਾਗੇ, ਉਹ ਪਾਣੀ ਪੀ ਕੇ ਲੱਗ ਚੱਲ ਗਏ।
ਉਹਦਾ ਇੱਕ ਤੇ ਨਾ ਉਹ ਵਾਲੇ ਏਰੀਆ ਦੇ ਆਲਮੋਸਟ ਕ੍ਰੋਕੋਡਾਈਲ ਸਾਰੇ ਨਾ ਰੱਜੇ ਪੁੱਜੇ ਆ। ਉਹਦਾ ਰੀਜ਼ਨ ਇਹ ਹੈ ਕਿ ਹਾਂ
ਉਹ ਤਾਂ ਹੀ ਉਹ ਨਾ ਜਦੋਂ ਜਿਹੜਾ ਕੋਈ ਨਵਾਂ ਬੰਦਾ ਵੇਖਣ ਜਾਂਦਾ ਨਾ, ਉੱਥੇ ਨਾ ਇੱਕ ਹੋਰ ਵੀ ਆਏ, ਉਹ ਆਂਦੇ ਆਂਦੇ ਇਹ ਓਰੀਜਨਲ ਨਹੀਂ ਜੇ ਹੈਗੇ, ਇਹ ਆਰਟੀਫਿਸ਼ੀਅਲ ਇਹਨਾਂ ਉਤਰਾ ਹੀ ਰੱਖੇ ਆ ਇੱਥੇ ਕਿ ਮਤਲਬ ਕਿ ਲੋਕ ਇੱਥੇ ਵੇਖਣ ਆਉਣ। ਉਹ ਮੁੜ ਕੇ ਬਾਅਦ ਵਿੱਚ ਜਦੋਂ ਮੁੜ ਕੇ ਜੇ ਮੂੰਹ ਟੱਟ ਲੈਂਦਾ, ਜੇ ਉਹ ਲੱਗਦਾ ਵੀ ਇਸੇ ਤਰ੍ਹਾਂ ਜਿਵੇਂ ਨਕਲੀ ਹੁੰਦੇ, ਮੂੰਹ ਟੱਟ ਲੈਂਦਾ, ਮੂੰਹ ਹੀ ਟੱਡਿਆ ਰਹਿੰਦਾ ਇਹ, ਉਹ ਕਿੰਨਾ ਕਿੰਨਾ ਚਿਰ ਮੂੰਹ ਹੀ ਨਹੀਂ ਬੰਦ ਕਰਦਾ।
ਨਕਲੀ ਹੁੰਦੇ। ਹਾਂ, ਉਹਦਾ ਰੀਜ਼ਨ ਇਹ ਹੈ ਨਾ, ਲੋਕਾਂ ਦੇ ਡੰਗਰ ਮਰਦੇ ਤੇ ਉਹ ਜਗ੍ਹਾ ਤੇ ਜਾ ਕੇ ਸੁੱਟ ਆਉਂਦੇ ਆ, ਤੇ ਉਹ ਬੈਠਿਆਂ ਨੂੰ ਉਹਨਾਂ ਨੂੰ
ਉਹਦੇ ਲਾਗੇ ਅਸੀਂ ਵੇਖਿਆ ਸੀ ਗੁੱਜਰਾਂ ਦੇ ਘਰ, ਗੁੱਜਰਾਂ ਦੇ ਡੰਗਰ ਹੈਗੇ ਆ, ਉਹ ਮੇਰੇ ਹਿਸਾਬ ਨਾਲ ਹੋ ਸਕਦਾ ਉੱਥੇ ਤਾਂ ਹੀ ਜ਼ਿਆਦਾ ਰਹਿੰਦੇ ਹੋਣ।
ਜਿੰਨਾ ਕੋਈ ਕੋਈ ਡੰਗਰ ਖਤਮ ਹੋਇਆ, ਉਹ ਫਿਰ ਸੁੱਟ ਆਉਂਦੇ ਉੱਥੇ ਹੀ।
ਅੱਛਾ ਅੱਛਾ, ਤੇ ਉਹ ਉਹ ਗੁੱਜਰ ਵੀ ਮੇਰੇ ਹਿਸਾਬ ਨਾਲ ਤਾਂ ਹੀ ਭਾਏ ਜਾਪਦੇ ਉੱਥੇ।
ਹਾਂ, ਗੁੱਜਰ ਤੇ ਥੋੜਾ ਜਿਹਾ ਧੱਕੇ ਨਹੀਂ ਬੈਠੇ, ਗੁੱਜਰਾਂ ਨੂੰ ਤਾਂ ਉਠਾਉਣਾ ਚਾਹੁੰਦੇ ਹੀ ਆ ਗਵਰਨਮੈਂਟ, ਪਰ ਬੈਠੇ ਆ, ਪਰ ਹੈਗੇ ਚੰਗੇ ਗੋਡੇ ਬੰਦੇ।
ਪਰ ਜੇ ਗੁੱਜਰ ਉੱਠ ਗਏ ਉੱਥੋਂ ਤੇ ਫਿਰ ਜਿੱਦਾਂ ਤੁਹਾਡੇ ਵੀ ਕਿਤੇ ਕਿੰਨੇ ਕੁ ਡੰਗਰ ਰਹਿ ਗਏ ਆ, ਤੇ ਫਿਰ ਉਹਨਾਂ ਨੂੰ ਉੱਥੇ ਮਤਲਬ ਕਿ ਕਿੱਥੋਂ ਰੋਟੀ ਖਾਣਗੇ?
ਹਾਂ, ਉਹੀ ਆ, ਫਿਰ ਉਹ ਇੱਥੋਂ ਉੱਠ ਕੇ ਕਿਤੇ ਹੋਰ ਜਾਣਗੇ। ਅਜੇ ਤੇ ਜੰਗ ਕ੍ਰੋਕੋਡਾਈਲ ਕ੍ਰੋਕੋਡਾਈਲ ਨੂੰ ਭਾਈ ਉਹੀ ਗੱਲ ਆ ਕਿ ਬਥੇਰਾ ਕੁਝ ਖਾਣ ਨੂੰ ਮਿਲ ਜਾਂਦਾ।
ਨਾ ਨਾ ਕ੍ਰੋਕੋਡਾਈਲ
ਹੁਣ ਥੋੜੀ ਮਿਹਨਤ ਘੱਟ ਕਰਨੀ ਪੈ ਜਾਂਦੀ, ਬਾਅਦ ਚੋਂ ਮਿਹਨਤ ਕਰਿਆ ਕਰਨਗੇ, ਹੋਰ ਕੀ ਹੈ। ਹੁਣ ਤੇ ਵਿਹਲੇ ਖਾਣ ਦਾ ਬਹਿ ਕੇ
ਆਹੋ, ਫਿਰ ਸਵੇਰੇ ਟਾਈਮ ਨਾਲ ਨਿਕਲ ਜਾਇਆ ਕਰਨਗੇ, ਫਿਰ ਸ਼ਾਮ ਢਿੱਡ ਭਰ ਕੇ ਆਇਆ ਕਰਨਗੇ।
ਫਿਰ ਲੱਭਿਆ ਕਰਨਗੇ ਕਿੱਦਾਂ ਕੀ ਕਰਨਾ, ਕਿੱਦਾਂ ਨਹੀਂ ਕਰਨਾ।
ਤੇ ਇਹ ਹੈ ਬਾਕੀ ਇਹ ਹੈ ਕਿ ਇੱਥੇ ਜੇ ਕਿਸੇ ਨੇ ਵੀ ਯੂਪੀ ਆਉਣਾ ਆ ਤੇ ਕਿੰਨ ਮਤਲਬ ਕਿ ਇਹ ਨਹੀਂ ਕਿ ਬੰਦਾ ਇੱਥੇ ਆਣ ਕੇ ਬੋਰ ਹੁੰਦਾ, ਇੱਥੇ ਬੜੀਆਂ ਚੀਜ਼ਾਂ ਜਿਹੜੀਆਂ ਵੇਖਣ ਨੂੰ ਮਿਲਦੀਆਂ ਆ ਕਿ ਜਿਹੜੀਆਂ ਸਾਨੂੰ ਜਿਸ ਤਰ੍ਹਾਂ ਅਸੀਂ ਪੰਜਾਬ 'ਚ ਮਤਲਬ ਕਿ ਹੋਰ ਵੀ ਥਾਵਾਂ ਤੇ ਬੜੇ ਗਏ ਆ, ਪਰ ਆਹ ਚੀਜ਼ ਜਿਵੇਂ ਹੁਣ ਇੱਥੇ ਲਾਗੇ ਨੈਣੀਤਾਲ ਪੈ ਜਾਂਦਾ ਆ, ਫਿਰ ਇਹ ਆ ਕਿ ਜੰਗਲ,
ਖਾਸ ਕਰ ਇੱਥੇ ਹੀ ਆਉਣ, ਆਹੀ ਲੋਕੇਸ਼ਨ ਤੇ ਆਉਣ ਆਪਣੇ ਨੇ ਆਹ ਚੀਜ਼ ਦਾ
ਹਾਂ ਇੱਥੇ ਭਾਈ ਇੱਥੇ ਵੀ ਆ ਸਕਦੇ ਆਣ ਕੇ, ਇੱਥੇ ਰਹਿਣ ਦਾ ਵੀ ਸਾਰਾ ਕੁਝ ਅਰੇਂਜਮੈਂਟ ਹੋ ਜਾਂਦਾ ਆ, ਤੇ ਇਹ ਭਾਜੀ ਨੇ ਵਿਖਾ ਵੀ ਸਕਦੇ ਸਾਰਾ ਕੁਝ।
ਫਾਰਮ।
ਬਾਕੀ ਇਹ ਆ ਕਿ ਇੱਥੇ ਲੋਕੇਸ਼ਨਾਂ ਬਹੁਤ ਜ਼ਿਆਦੀਆਂ ਨੇ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੈਚੁਰਲ ਜਿਹੜੀਆਂ ਨੇ ਜਿੱਦਾਂ, ਤੇ ਬਾਕੀ ਤੇ ਚਲੋ ਜਿੱਦਾਂ ਮਤਲਬ ਕਿ ਬਣਾਏ ਹੁੰਦੇ ਆ ਜਿਹੜੇ, ਉਹਨਾਂ ਦੀ ਚੀਜ਼ ਉੱਥੇ ਚੀਜ਼ ਵੇਖਣੀ ਹੋਰ ਗੱਲ ਆ ਕਿ ਜਾਂ ਲੱਭ ਕੇ ਚੀਜ਼ ਵੇਖਣੀ ਉਹ ਹੋਰ ਗੱਲ ਆ।
ਬਾਕੀ ਜਿਹੜਾ ਵੀ ਇੱਥੇ ਆਉਂਦਾ ਆ, ਇੱਥੇ ਇਹ ਪਿਲੀਭੀਤ ਆ, ਬਰੇਲੀ ਕੋਲ ਪੈਂਦਾ ਆ। ਤੁਸੀਂ ਬਰੇਲੀ ਤੱਕ ਆ ਜਾਓ, ਇੱਥੇ ਆਪਣੇ ਕੋਲ ਰਹਿਣ ਦਾ ਫਾਰਮ ਸਟੇ ਹੈਗਾ ਆ, ਫਾਰਮ ਨਿਵਾਸ ਨਾਮ ਹੈ ਉਹਦਾ।
ਹੂੰ ਹੂੰ ਅੱਛਾ, ਇੱਥੇ
ਅਸੀਂ ਤੁਹਾਨੂੰ ਬਰੇਲੀਓਂ ਚੁੱਕ ਕੇ ਲਿਆਵਾਂਗੇ, ਇੱਥੇ ਲਿਆ ਕੇ ਜੋ ਲਾਗੇ ਆ, ਖਾਸ ਕਰ ਵਾਈਲਡ ਆ ਜਿੱਦਾਂ ਸਾਡੇ ਲਾਗੇ ਜਿੰਨਾ ਵੀ, ਉਹ ਅਸੀਂ ਘੁਮਾਵਾਂਗੇ, ਉਹ ਸਾਰੀ ਸਾਡੀ ਡਿਊਟੀ ਆ।
ਹੂੰ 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 ਇਹ ਹੈ ਕਿ ਪਤਾ ਗੱਲ ਇਹ ਚੀਜ਼ ਹੋ ਜਾਂਦੀ ਹੈ ਨਾ ਕਿ ਜਿੱਦਾਂ ਹੁਣ ਮੰਨ ਲਓ ਕਿ ਅਸੀਂ ਆਉਣਾ, ਜੇ ਹੁਣ ਤੁਸੀਂ ਇੱਥੇ ਹੈਗੇ ਸੀ ਹਨਾ, ਤੇ ਇਹ ਹੈ ਕਿ ਤੁਹਾਡੇ ਨਾਲ ਹੁਣ ਸਾਨੂੰ ਜੇ ਅਸੀਂ ਨਵੇਂ ਆਈਏ ਨਾ, ਸਾਨੂੰ ਪਤਾ ਹੀ ਕੱਖ ਸਾਨੂੰ ਨਹੀਂ ਪਤਾ ਕਿ ਇੱਥੇ ਕੀ ਆ ਕੀ ਨਹੀਂ ਆ, ਕਿੱਥੇ ਜਾਣਾ ਆ ਕਿੱਦਾਂ।
ਇੱਥੇ ਰਹਿਣਾ ਸਹਿਣਾ ਖਾਣਾ ਪੀਣਾ ਸਾਰਾ ਸਾਡਾ। ਹਾਂਜੀ, ਉਹ ਖਾਸ ਕਰ ਉਹੀ ਗੱਲ ਹੈ ਨਾ, ਫਿਰ ਥੋੜਾ ਪੰਜਾਬ ਜਿੱਦਾਂ ਪੰਜਾਬ ਦੇ ਤੁਹਾਡੇ ਕਹਿ ਦਿੰਦੇ ਆ ਕਿ ਨਹੀਂ ਯੂਪੀ ਕੁਛ ਹੈਗਾ ਹੀ ਨਹੀਂ ਆ, ਤੁਸੀਂ ਯੂਪੀ ਭਈਏ ਹੀ ਆ, ਇੱਕ ਵਾਰ ਆਓ ਵੇਖੋ, ਜੇ ਲੱਗਦਾ ਹੈ ਫਿਰ ਤੁਸੀਂ ਉਹ ਚੀਜ਼ ਨੂੰ ਜ਼ਰੂਰ ਅਗਲੀ ਵਾਰ ਆਖਿਓ ਕਿ ਹਾਂ ਯੂਪੀ ਭਈਏ ਹੀ ਆ।
ਹਾਂ, ਗਾਈਡ ਲੈਸ ਬਹੁਤ। ਯੂਪੀ ਕਹਿ ਦਿੰਦੇ ਤੇ ਯੂਪੀ ਭਈਏ ਹੀ ਆ ਇਕੱਲੇ। ਆਹੋ। ਨਹੀਂ ਨਹੀਂ, ਇਹ ਆ ਕਿ ਇੱਥੇ ਆਣ ਕੇ ਐਵੇਂ ਤੁਹਾਨੂੰ ਆਖੇ ਸਾਡਾ ਤੇ ਬੜਾ ਜੀ ਲੱਗਦਾ ਕਿ ਹਰ ਇੱਕ ਚੀਜ਼। ਪਿਛਲੇ ਸਾਲ ਆਏ ਹਾਂ ਤੇ ਜਿੱਦਾਂ ਨੀਲ ਗਾਂ ਤੁਰੀ ਫਿਰਦੀ ਕਦੀ ਵੇਖਿਆ ਨਹੀਂ ਸੀ, ਉਹ ਚੀਜ਼ਾਂ ਵੇਖ ਕੇ, ਹਰ ਇੱਕ ਚੀਜ਼ ਵੇਖ ਕੇ, ਕਿਉਂਕਿ ਇੱਥੇ ਰੁੱਖ ਵੀ ਜ਼ਿਆਦੇ ਆ ਤੁਹਾਡੇ, ਜਿੱਦਾਂ ਕਮਾਦ ਜ਼ਿਆਦਾ ਆ, ਗਿੱਦੜ ਤੇ ਤੁਹਾਡੇ ਨਾਰਮਲ ਤੁਰਿਆ ਫਿਰਨ ਦਿਆ ਇੱਥੇ।
ਸਾਡੇ ਕਮਾਦ ਬਹੁਤ ਆ, ਤੁਸੀਂ ਵੇਖਿਆ ਹੀ ਆ।
ਨਹੀਂ ਨਹੀਂ, ਉਸ ਤੇ ਅਰ ਕੀ ਸੂਰ ਵੀ ਘੱਟ ਆ ਤੁਹਾਡੇ, ਪਹਿਲਾਂ ਸੂਰ ਵੀ ਬਥੇਰਾ ਤੁਹਾਡੇ ਫਿਰਦਾ ਹੁੰਦਾ ਸੀ।
ਸੂਰ ਦਾ ਹੁਣ ਸ਼ਿਕਾਰ ਬਹੁਤ ਕਰਨ ਲੱਗ ਗਏ ਸਾਡੇ ਜੰਗਲੀ ਸੂਰ ਦਾ।
ਅੱਛਾ, ਸੂਰ ਦਾ ਤੇ ਉੱਤੇ ਕੋਈ ਰੋਕ ਨਹੀਂ ਹੈਗੀ।
ਰੋਕ ਤੇ ਹੈਗੀ ਪਰ ਹਰ ਕੋਈ ਲੋਕ ਛਿਪ ਕੇ ਕਰਦਾ,
ਅੱਛਾ, ਤੇ ਖਾਂਦੇ ਕੌਣ ਹੈ ਜ਼ਿਆਦਾਤਰ? ਮਤਲਬ ਕਿ ਆ ਜਿਹੜੇ ਭਈਏ ਉਹ ਖਾਂਦੇ ਆ, ਜਿਹੜੇ ਲੇਬਰ ਲੂਬਰ ਵਾਲੇ ਹੁੰਦੇ?
ਖਾਂਦੇ ਸਾਰੇ ਹੀ ਆ, ਖਾਂਦੇ ਤੇ ਸਾਰੇ ਹੀ ਆ ਜਿੰਨਾ ਜਿਹਨੂੰ ਮਿਲ ਜੇ।
ਹਾਂ, ਅੱਛਾ, ਸਾਰੇ ਖਾਈ ਜਾਂਦੇ। ਹਾਂ ਹਾਂ।
ਹਾਂ, ਕਿਉਂਕਿ ਹੁਣ ਸੂਰ ਕਾਫੀ ਵੱਡਾ ਹੁੰਦਾ ਹੈ, ਪਤਾ ਲੱਗ ਜਾਂਦਾ।
ਬਾਕੀ ਇਹ ਹੈ ਕਿ ਤੁਸੀਂ ਜਿਹੜੀ ਸਾਡੀ ਵੀਡੀਓ ਨੂੰ ਬੜਾ ਪਿਆਰ ਦਿੱਤਾ ਤੇ ਅੱਜ ਮੇਰੇ ਨਾਲ ਚਾਰ ਮਿਲੀਅਨ ਹੋ ਗਏ ਸੀ ਨਾ, ਚੌਵਾਂ ਦਿਨਾਂ ਦੇ ਵਿੱਚ ਚਾਰ ਮਿਲੀਅਨ ਤੱਕ ਉਹ ਪਹੁੰਚ ਗਈ ਸੀ ਤੇ ਉਹ ਲੱਗਦਾ ਛੇ ਸੱਤ ਮਿਲੀਅਨ ਤੱਕ ਜਾਊਗੀ।
ਚਾਰ ਮਿਲੀਅਨ ਹੋ ਗਿਆ,
ਤੇ ਇੱਕ ਇਹ ਹੈ ਕਿ ਉਹਦੇ ਵਿੱਚ ਜਿਹੜੀ ਹਿੰਦੀ ਤੇ ਪੰਜਾਬੀ ਮਿਕਸ ਹੋ ਗਈ ਹੈ ਨਾ, ਉਹ ਵਿੱਚੇ ਮਾਝੇ ਵਾਲੀ ਰਲ ਗਈ, ਵਿੱਚੇ ਸਾਰੀਆਂ ਰਲਾ ਮਿਲਾ ਕੇ ਉਦੋਂ ਨਹੀਂ ਫਿਰ ਸਮਝ ਲੱਗੀ ਕਿ ਕੀ ਬੋਲਣੇ ਆ।
ਚਾਰ ਬਿਲਕੁਲ ਜਾਣੀ ਆ। ਫਿਰ ਮਾਝੇ ਵਾਲੀ ਬੋਲੀ ਕੀਤੀ ਆ ਨਾ, ਫਿਰ ਮਾਝੇ ਵਾਲੀ ਬੋਲੀ ਦਾ ਤੇ
ਉਹਨਾਂ ਨੂੰ ਵੀ ਸਮਝਾਉਣਾ ਸੀ ਮਗਰ, ਕਿਉਂਕਿ ਉਹ ਹਿੰਦੀ ਵਾਲੇ ਸੀ ਤੇ ਜਿੰਨੀ ਕੁ ਹਿੰਦੀ ਆਉਂਦੀ ਹਿੰਦੀ ਵਾੜਦੀ, ਜਿੰਨੀ ਕੁ ਪੰਜਾਬੀ ਆਉਂਦੀ ਪੰਜਾਬੀ ਵਾੜਦੀ, ਕਰ ਕਤਰ ਕੇ ਮਾਰੀ ਜਾਣੀ ਕਿ ਵੀਡੀਓ ਵਾਇਰਲ ਕਰਤੀ।
ਕਿਉਂਕਿ ਸਾਡਾ ਤੇ ਕਿਉਂਕਿ ਸਾਡਾ ਤੇ ਚਲੋ ਹਿੰਦੀ ਦੇ ਵਿੱਚ ਹੱਥ ਸੌਖਾ ਹੀ ਆ, ਹੁਣ ਤੁਹਾਡਾ
ਸਾਡਾ ਸਾਡੇ ਹਿੰਦੀ ਬੋਲਦੇ ਨਹੀਂ ਆ,
ਤੁਹਾਡੇ ਤੇ ਫਿਰ ਤੁਮਕੋ ਹਮਕੋ ਹੋ ਜਾਂਦੀ ਹੈ ਨਾ,
ਤੁਮਕੋ ਹਮਕੋ ਵਾਲੀ ਗੱਲ ਬਣੀ ਉਹਨਾਂ ਨੇ। ਹੁਣ ਪਤਾ ਨਹੀਂ ਉਹਨਾਂ ਨੂੰ ਸਮਝ ਲੱਗੀ ਮਗਰ ਕਿ ਨਹੀਂ ਲੱਗੀ, ਬਸ ਉਹਨਾਂ ਨੇ ਇੰਨਾ ਪਤਾ ਲੱਗਾ ਹੋਣਾ ਜਦੋਂ ਮੈਂ ਕਿਹਾ ਅਰੇ ਭਈਆ ਆਗੇ ਕਰੋ ਆਗੇ ਕਰੋ, ਮੈਂ ਭਈਆ ਅਬ ਕਿਆ ਕਰੇ, ਸ਼ੇਰ ਦੇਖਣੇ ਆਏ ਥੇ, ਅਬ ਕਿਉਂ ਡਰਤੇ ਹੋ।
ਕਿਆ ਕਰੇ, ਉਹੀ ਗੱਲ ਹੈ ਨਾ, ਕੈਸਾ ਟੋਆ ਪਾਟਾ ਹੈ ਨਾ ਲਾਂਘਾ ਜਾਤਾ ਹੈ ਨਾ ਟਾਪਾ ਜਾਤਾ ਹੈ।
ਉਹ ਤੇ ਗੱਲ ਆ, ਉਹ ਤੇ ਤੁਹਾਡੇ ਇੱਥੋਂ ਭਈਏ ਗਏ ਮਾਸਾ ਭਰੀ ਨਾਲ ਸਿਖਾ ਸਕੂ ਦਿੱਤੀ, ਪਹਿਲਾਂ ਲਿਆਉਂਦੇ ਰਹੇ, ਨਹੀਂ ਤੇ ਹਿੰਦੀ ਸਾਡੇ ਤੇ ਹਿੰਦੀ ਖਤਮ ਕਹਾਣੀ, ਹਿੰਦੀ ਨਹੀਂ ਸਾਡੇ ਕੋਈ ਵੀ ਨਹੀਂ। ਮਤਲਬ ਕਿ ਉਹ ਪੰਜਾਬੀ ਨੂੰ ਨਾ ਜਿਵੇਂ ਟੱਚ ਹਿੰਦੀ ਵਾਲਾ ਦਿੰਦੇ ਆ, ਬੋਲਦੇ ਸਾਰੀ ਪੰਜਾਬੀ ਆ ਉੱਥੇ ਵੀ।
ਪਰ ਗੱਲ ਇਹ ਕਿ ਥੋੜਾ ਜਿਹਾ ਜ਼ਿਆਦਾ ਹੁਣ ਪਹਿਲੋਂ ਨਾਲੋਂ ਹਿੰਦੀ ਤੁਹਾਡੇ ਜ਼ਿਆਦਾ ਹੋ ਗਈ।
ਫਰਕ ਪਿਆ ਆ, ਇਹ ਨਹੀਂ ਕਿ ਫਰਕ, ਕਿਉਂਕਿ ਫਰਕ ਇਦਾਂ ਪੈ ਗਿਆ ਕਿ ਜਿੰਨੀਆਂ ਰੇਹੜੀਆਂ ਫਰੂਟਾਂ ਵਾਲੀ ਸਬਜ਼ੀਆਂ ਵਾਲੀ ਸਾਰੀਆਂ ਤੇ ਹਿੰਦੀ ਬੋਲਣੀ ਪੈਂਦੀ ਆ, ਕਿਉਂਕਿ ਉੱਥੇ ਸਾਰੇ ਤੇ ਦੂਜਾ ਆਪਣਾ ਤੇ ਹੈਗੇ ਆ, ਮਤਲਬ ਕਿ ਇਧਰੋਂ ਤੁਹਾਡੇ ਗਏ ਹਿੰਦੀ ਵਾਲੇ ਆ।
ਹੂੰ
ਪਰ ਇਹ ਹੈ ਕਿ ਜਿੱਦਾਂ ਹੁਣ ਉਹ ਹਿੰਦੀ ਬੋਲਦੇ ਆ, ਅਸੀਂ ਹਿੰਦੀ ਸਿੱਖੀ ਹੋਣੀ ਆ ਤੇ ਅਸੀਂ ਹਿੰਦੀ ਸਮਝ ਜਾਂਦੇ, ਪਰ ਜਦੋਂ ਅਸੀਂ ਪੰਜਾਬੀ ਬੋਲਦੇ ਸਾਡੀਆਂ ਉਹ ਗੱਲ ਫਿਰ ਪੰਜਾਬੀ ਠੇਠ ਆ ਜਾਂਦੀ ਆ, ਉਹਨਾਂ ਨੂੰ ਸਮਝ ਨਹੀਂ ਆ ਮੈਂ ਕਿਆ ਕੁਝ ਸਮਝ ਨਹੀਂ ਆ ਰਹਾ।
ਠੇਠ ਆ,
ਤੇ ਮੈਂ ਤੁਹਾਰਾ ਹਮਕੋ ਨਹੀਂ ਆ ਰਹਾ ਤੇ ਹਮਕਾ ਤੁਹਾਰੇ ਕੋ ਤੁਮਕੋ ਨਹੀਂ ਆਏਗਾ। ਮਿਲਦੇ ਆ ਫੇਰ ਕਿਤੇ ਅਗਲੇ ਪਾਸੇ, ਜੇ ਕਿਤੇ ਇਹੋ ਜਿਹਾ ਕਿਤੇ ਫੇਰ ਚੱਕਰ ਬਣਿਆ ਤੇ ਕੋ ਤੁਸੀਂ।
ਠੀਕ ਹੈ ਜੀ। ਤੇ ਬਾਕੀ ਜਿਹੜਾ ਵੀ ਆਉਣਾ ਚਾਹੁੰਦਾ ਮੋਸਟ welcome ਹੈ ਯੂਪੀ ਦੇ ਵਿੱਚ।
ਹਾਂਜੀ, ਲੋਕੇਸ਼ਨ ਤੁਸੀਂ ਵੇਖਣੀ ਤੇ ਲੋਕੇਸ਼ਨ ਤੇ ਬੜੀ ਸੋਹਣੀ ਆ ਇੱਥੇ।
ਲੋਕੇਸ਼ਨ ਤੇ ਅਸੀਂ ਦੱਸ ਦਾਂਗੇ, ਉਹ ਵੀ ਪਾ ਦਾਂਗੇ ਵੀਡੀਓ ਵਿੱਚ ਇੱਕ।
ਹਾਂਜੀ।
ਹਾਂ।
ਤੇ ਚਲੋ ਠੀਕ ਹੈ ਜੀ, ਤੇ ਸਾਡਾ ਜਿਹੜਾ ਹੁਣ ਵੀਡੀਓ ਆ ਇਹਨੂੰ ਸ਼ੇਅਰ, ਤੇ ਜਿੱਦਾਂ ਤੁਸੀਂ ਸਾਡੀ ਰੀਲ ਨੂੰ ਪਿਆਰ ਦਿੱਤਾ ਇਸੇ ਤਰ੍ਹਾਂ ਸਾਡੀ ਵੀਡੀਓ ਨੂੰ ਦਿਓ ਪਿਆਰ, ਤੇ ਅਸੀਂ ਗਾਂਹ ਤੋਂ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਵਾਂਗੇ।
ਓਕੇ,
ਕਿਉਂਕਿ ਸਾਨੂੰ ਉਮੀਦ ਹੈ ਕਿ ਜਿਹੜੇ ਕਈ ਮਤਲਬ ਕਿ ਲੋਕ ਡਿਪਰੈਸ਼ਨ ਦੇ ਵਿੱਚ ਨੇ, ਉਹ ਇਹੋ ਜਿਹੀਆਂ ਚੀਜ਼ਾਂ ਜਦੋਂ ਨਵੀਂ ਤੋਂ ਨਵੀਂ ਸੁਣਦੇ ਆ, ਉਹਨਾਂ ਦਾ ਥੋੜਾ ਮੂਡ ਸਹੀ ਹੁੰਦਾ ਆ।
ਬਹੁਤ ਫਰਕ ਪੈਂਦਾ।
ਤੇ ਲੋਕ ਡਿਪਰੈਸ਼ਨ 'ਚ ਬਹੁਤ ਜ਼ਿਆਦਾ ਤੁਰੇ ਫਿਰਦੇ ਆ, ਤੇ ਹੱਸਣਾ ਗੱਲ ਇਹ ਆ ਕਿ ਹਰ ਇੱਕ ਦੇ ਵੱਸ ਦਾ ਰੋਗ ਵੀ ਨਹੀਂ ਜੇ ਹੈਗਾ। ਕਈ ਲੋਕ ਇੰਨੀਆਂ ਕੁ ਟੈਨਸ਼ਨਾਂ ਦੇ ਵਿੱਚ ਤੁਰੇ ਫਿਰਦੇ ਆ, ਉਹ ਜਦੋਂ ਕਿਤੇ ਇਦਾਂ ਜਿਹੜੇ ਘੜੀ ਮਤਲਬ ਕਿ ਕੋਈ ਵੀਹ ਪੰਜੀ ਜਾਂ ਤੀਹ ਮਿੰਟ ਦਾ ਕੋਈ ਵੀਡੀਓ ਹੁੰਦੀ ਆ ਹਾਸੇ ਵਾਲੀ, ਉਹ ਵੇਖ ਕੇ ਉਹਨਾਂ ਦਾ ਥੋੜਾ ਜਿਹਾ ਮੂਡ ਜਿਹੜਾ ਸਹੀ ਹੋ ਜਾਂਦਾ ਆ। ਬਾਕੀ ਚਲੋ ਇਹ ਆ ਕਿ ਹੁਣ ਗਾਂਹ ਤੋਂ ਵੀ ਅਸੀਂ ਜਿਹੜੇ ਆ ਪੋਡਕਾਸਟ ਕਰਾਂਗੇ, ਹੋਰ ਵੀ ਜਿੱਦਾਂ ਮਤਲਬ ਕਿ ਆਪਾਂ ਇੱਕ ਹਾਸਾ ਮਜ਼ਾਕ ਤੇ ਜਾਂ ਇਸ ਤਰ੍ਹਾਂ ਦੀਆਂ ਨੌਲੇਜ ਵਾਲੀਆਂ ਵੀਡੀਓ ਲੈ ਕੇ ਆਇਆ ਕਰਾਂਗੇ, ਕਿ ਇਦਾਂ ਨਹੀਂ ਵੀਡੀਓ ਕਿ ਜਿੱਦਾਂ ਮਤਲਬ ਕਿ ਕਿਸੇ ਚੀਜ਼ ਦੀ ਹੋ ਜਾਂਦੀ ਆ ਸਿਆਸਤ ਨੂੰ ਲੈ ਕੇ ਜਾਂ ਇਦਾਂ ਦੀਆਂ ਇਦਾਂ ਦੀ ਕੋਈ ਵੀਡੀਓ ਨਹੀਂ ਸਾਡੀ ਆਊਗੀ। ਹਾਂ, ਸਿਰਫ ਇਕੱਲਾ ਮਜ਼ਾਕ ਜਾਂ ਕੋਈ ਨੌਲੇਜ ਹੋਊਗੀ।
ਮਜ਼ਾਕ।
ਤੇ ਜੋ ਮਾਝੇ ਦਾ ਟੱਚ ਤੁਹਾਨੂੰ ਪਤਾ ਹੀ ਅੱਗੇ ਕਿ ਮਾਝੇ ਗੱਲ ਵੈਸੇ ਵੀ ਥੋੜੀ ਜਿਹੀ ਹੋਵੇ, ਮਸਾ ਮਸਾਲਾ ਲਾ ਕੇ ਵੱਧ ਵੀ ਬਣਾ ਲਈਦੀ ਅਸੀਂ, ਤੇ ਇਦਾਂ ਹੀ ਤੁਹਾਡੇ ਸਾਹਮਣੇ ਵੀਡੀਓ ਪੇਸ਼ਕਸ਼ ਕਰਦੇ ਰਵਾਂਗੇ। ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।